ਮੁੰਡਾ ਕੌਣ ਹੈ ਤੇਰੇ ਘਰੇ ਰਹਿੰਦਾ?
ਇੱਕ ਮਿੰਟ, ਤੁਹਾਨੂੰ ਮੈਂ ਦੱਸ ਦਿਆਂ ਜੀ, ਮੈਂ ਹੀ ਬੁਲਾਇਆ ਸੀਗਾ ਇਹਨਾਂ ਨੂੰ। ਇਹ ਹਿਮਾਚਲ ਚ ਰਹਿੰਦੇ, ਉੱਥੇ ਗੁਰਦਾਸਪੁਰ ਰਹਿੰਦੇ ਆ।
ਮੁੰਡਾ ਉਹ?
ਫਿਰ ਤੂੰ ਮਰਾ ਬੁਲਾਇਆ ਸੀ ਤੇ ਫਿਰ ਸਾਡੀ ਤਾਂ ਸਲਾਹ ਲੈ ਲੈਂਦੀ।
ਠੀਕ ਹੈ। ਤੇ ਮੈਂ ਬੁਲਾਇਆ ਵੀ ਮੈਂ ਹੀ ਬੁਲਾਇਆ ਸੀ ਜੀ ਉਹਨਾਂ ਨੂੰ, ਠੀਕ ਹੈ ਨਾ?
ਲੈ ਕੇ ਚਲੋ ਜੀ ਨਾਲ ਇਹਨੂੰ।
ਨਹੀਂ, ਤੁਸੀਂ ਕਿਵੇਂ ਬੁਲਾਇਆ? ਤੁਹਾਡੇ ਰਿਲੇਸ਼ਨ ਚ ਆਏ? ਫਰੈਂਡ ਰਿਲੇਸ਼ਨ ਹੈ ਤੁਹਾਡੇ?
ਹਾਂਜੀ।
ਜੀ, ਕਿੰਨੇ ਚਿਰ ਤੋਂ ਰਹਿ ਰਿਹਾ ਇਹ?
ਜੀ, ਥੋੜਾ ਕੁ ਟਾਈਮ ਹੋ ਗਿਆ ਜੀ, ਇੰਨਾ ਨਹੀਂ ਟਾਈਮ।
ਕਿੰਨਾ ਟਾਈਮ?
ਮਹੀਨੇ ਤੋਂ ਵੀ ਘੱਟ ਹੀ ਆ ਜੀ।
ਮਹੀਨੇ ਤੋਂ ਘੱਟ। ਤੁਸੀਂ ਇੱਥੇ ਘਰੇ ਬੁਲਾਇਆ ਨੂੰ?
ਹਾਂਜੀ, ਮੈਂ ਬੁਲਾਇਆ ਸੀ ਜੀ ਘਰ।
ਚਲੋ ਕੋਈ ਨਹੀਂ ਜੀ।
ਵੀਰੇ, ਜਿੰਨੇ ਮਰਜ਼ੀ ਤੁਸੀਂ ਹਾਂ ਵੀਰੇ,
ਤੁਹਾਡੀ ਸਗੀ ਭੈਣ ਹੈ ਇਹ?
ਜੀ ਮੈਂ ਤਾਂ
ਤੇ ਤੁਹਾਡੀ ਮਾਤਾ?
ਹਾਂਜੀ।
ਮੈਂ ਤਾਂ ਵਿਆਹ
ਮਾਤਾ, ਕੀ ਰੌਲਾ ਤੁਹਾਡਾ?
ਮੈਂ ਰੰਡੀ ਤੀਵੀਂ ਆ। ਜਦੋਂ ਜੀ ਸਾਡੇ ਕੋਲ ਆਉਂਦਾ, ਉਹਦੇ ਨਾ ਉਹਦਾ ਸਾਡਾ ਜਲੂਸ ਕੱਢ ਕੇ ਜਾਂਦਾ। ਜਦੋਂ ਆਉਂਦਾ, ਰਾਤ ਵੀ ਮੇਰੀ ਇੱਕ ਮਾਂ ਭੈਣ ਇੱਕ ਨਹੀਂ ਛੱਡੀ।
ਨਹੀਂ ਨਹੀਂ, ਜੇ- ਜਿਹੜਾ ਮੁੰਡਾ ਰਹਿ ਰਿਹਾ, ਤੁਹਾਡੀ ਸਹਿਮਤੀ ਨਾਲ ਰਹਿ ਰਿਹਾ ਤੁਹਾਡੇ ਘਰੇ?
ਮੇਰੀ ਸਹਿਮਤ ਨਾਲ ਰਹਿੰਦਾ।
ਮੁੰਡਾ?
ਮੇਰੀ ਸਹਿਮਤ ਆ। ਮੈਂ ਆਖਿਆ
ਅਸੀਂ ਇਹਨੂੰ ਆਇਆ ਖਬਰੇ ਵੀ ਜੇ ਸ਼ਗਨ ਪਾਉਣਾ ਵੀ ਸਾਨੂੰ ਤਾਂ ਤੂੰ ਪੁੱਛ ਦੱਸ ਲੈ ਵੀ ਬਹਿ ਕੇ ਆਪਾਂ ਗੱਲ ਕਰ ਹਾਂ, ਆਹ ਗੱਲ ਹੋਈ ਵੀ ਆ ਵੀ ਤੁਸੀਂ ਹੁਣ ਲੜੋ ਬੁਲੋ ਤਾਂ ਨਾ।
ਪੁੱਛ ਦੱਸ, ਜਦੋਂ ਮੈਨੂੰ ਮੌਕੇ ਦਾ ਥਾਂ ਮਿਲ ਗਿਆ।
ਹੁਣ ਮੈਂ ਤਾਂ ਵੀਰੇ ਆਪ ਪਤਾ ਨੀ ਕਿੰਨੀ ਕੁ ਮਜਬੂਰੀ ਨਾਲ ਆਈ ਹੈਗੀ ਹਜੇ ਕੁਛ ਨੀ ਗਾ ਹੋਇਆ।
ਹੋਇਆ ਜੀ।
ਤੁਸੀਂ ਫਿਰ ਮੇਰੀ ਗੱਲ ਇੱਕ ਹੋਰ ਹੈ ਨਾ, ਤੁਸੀਂ ਇੱਧਰ ਆਓ। ਜਦੋਂ ਉਹ ਮਾਤਾ ਕਹਿੰਦੀ ਹੈ ਵੀ ਮੇਰੀ ਸਹਿਮਤੀ ਨਾਲ ਰਹਿ ਰਿਹਾ, ਫਿਰ ਤੁਸੀਂ ਦਖਲਅੰਦਾਜ਼ੀ ਨਹੀਂ ਕਰ ਸਕਦੇ ਵਿੱਚ ਨਾ।
ਮੈਂ ਆਪ ਨਹੀਂ ਆ।
ਜਦੋਂ ਉਹਦੀ ਮਾਂ ਬੈਠੀ ਹੈ, ਜਦੋਂ ਉਹਦੀ ਮਾਂ ਬੈਠੀ ਹੈ, ਕੁੜੀ ਕਹਿੰਦੀ ਮੈਨੂੰ ਸਹਿਮਤੀ ਆ, ਫਿਰ ਤੁਹਾਡੀ ਦਖਲਅੰਦਾਜ਼ੀ ਨਹੀਂ ਚੱਲੇਗੀ।
ਸਹੀ ਗੱਲ ਹੈ ਜੀ।
ਕਈ ਵਾਰੀ ਸਰ ਜੀ ਫਰਾਰ ਫਰੂ ਕਰਾ ਦਿੱਤੇ।
ਤੇਰੀ ਉਮਰ
ਫਰਾਰ ਹੋ- ਤੇਰੀ ਉਮਰ ਕਿੰਨੀ ਹੈ?
ਆਉਂਦਾ
ਤੇਈ ਸਾਲ ਦੀ।
ਹੈਂ?
ਤੇਈ ਸਾਲ ਦੀ।
ਤੇਈ ਸਾਲ ਹੈ। ਹੂੰ ਨਾਬਾਲਗ ਤਾਂ ਨਹੀਂ ਨਾ ਇਹ?
ਤੇਈ ਸਾਲ ਦੀ ਉਮਰ ਵਿੱਚ ਨਾ ਅਠਾਰਾਂ ਤੋਂ ਗਾਂਹ ਨਾ ਤਾਂ ਤੇਰਾ ਕੋਈ ਰੋਲ ਆ, ਨਾ ਮਾਤਾ ਦਾ ਕੋਈ ਰੋਲ ਆ।
ਨਹੀਂ ਲਾਇਆ ਫੋਨ, ਨਹੀਂ ਲਾਇਆ।
ਲਾਇਆ ਕਿਉਂ ਨਹੀਂ? ਘਰੇ ਦਾ ਗਈਆਂ ਤੂੰ ਸਾਡੇ ਸਾਡੇ ਘਰੇ ਦਾ ਫੋਨ ਲਾ ਕੇ ਆਈ ਆ।
ਕੀ ਕਹਿੰਦੀ ਹੈ?
ਫੋਨ ਲਾਇਆ
ਲਵੇ ਇੱਕ ਮੁੱਕਰਦੀ ਜਾਂਦੀ ਇੱਥੇ ਹੀ ਲੈ।
ਵੀਰੇ, ਸਾਨੂੰ ਫੋਨ ਲਾਇਆ।
ਤੇ ਤੇਰੀ ਸਹਿਮਤੀ ਹੈ ਫਿਰ।
ਕਿੰਨੇ ਲਾਇਆ ਸੀਗਾ? ਇੱਕ ਮਿੰਟ ਖੜ ਜਾਓ, ਕਿੰਨੇ ਲਾਇਆ ਸੀ ਫੋਨ?
ਫੋਨ ਭਰਾਵਾ ਅਸੀਂ
ਕਿੰਨੇ ਕੀਤਾ ਸੀ? ਜਿੰਨੀ ਕੁ ਖੜ ਜਾ ਮਾਤਾ, ਖੜ ਜਾ ਇੱਕ ਮਿੰਟ, ਪਹਿਲਾਂ ਇੱਕ ਨਾ ਬੋਲਾਂ ਤੋਂ।
ਖੜ ਜਾ। ਮੇਰਾ ਮੈਂ ਨਾ
ਪਹਿਲਾਂ ਮਾਤਾ ਨੂੰ ਪੁੱਛੀ ਇਹਨਾਂ ਨੇ, ਇੱਕ ਮਿੰਟ ਖੜ ਜਾ, ਤੈਨੂੰ ਵੀ ਪੁੱਛੂੰਗਾ ਕਿੰਨੇ ਲਾਇਆ ਸੀ ਫੋਨ?
ਵੀਰੇ ਆਹ ਇਸ ਨੰਬਰ ਤੇ ਆਇਆ।
ਕਿਹੜੇ ਨੰਬਰ ਤੇ ਆਇਆ ਸੀ? ਦਿਓ ਨੰਬਰ ਦਿਓ।
ਅੱਠ ਵਜੇ ਦਾ।
ਮੈਂ ਸਾਰੇ
ਚੱਲ ਕੱਢ ਨੰਬਰ ਤਾਂ ਦੇ।
ਨਹੀਂ, ਨਹੀਂ, ਤੁਹਾਡੀ ਤੁਹਾਡੀ ਇਹ ਘਰ ਵਾਲੀ ਆ ਤੇ ਇਹ ਤੁਹਾਡੀ ਸੱਸ ਆ?
ਓ ਯਾਰ ਬਾਈ, ਜਿਹੜਾ ਇਹਨਾਂ ਤੋਂ ਫੋਨ ਆਇਆ ਨਾ, ਇਹਨਾਂ ਨੇ ਬੁਲਾਇਆ, ਉਹ ਨੰਬਰ ਦੇ।
ਹਾਂਜੀ।
ਇਹ ਤੁਹਾਡੀ ਸਕੀ ਸਾਲੀ ਆ ਇਹ?
ਸਕੀ ਸਾਲੀ।
ਅੱਛਾ, ਵੀ ਤੁਸੀਂ ਇਹ ਰਿਸ਼ਤੇ ਦੇ ਵਿੱਚ
ਸੁਖਣਾ ਜੀ।
ਸੁਖਣੇ ਤੋਂ ਵੀਰੇ।
ਲਿਆ ਮੈਨੂੰ ਨੰਬਰ ਦੇ ਜਿੰਦੇ ਤੋਂ ਫੋਨ ਗਿਆ ਇਹਨਾਂ ਦਾ।
ਤੁਹਾਡਾ ਸੁਖਣਾ ਪਿੰਡ ਆ?
ਹਾਂਜੀ, ਸੁਖਣਾ।
ਤੁਸੀਂ ਹੁਣ ਇਤਰਾਜ਼ ਕਰਦੇ ਵੀ ਨਹੀਂ ਉਹ ਮੁੰਡੇ ਨੇ ਰਿਸ਼ਤਾ ਕਰਨਾ?
ਅਸੀਂ ਭਰਾਵਾ ਇਤਰਾਜ਼ ਕਰਦੇ ਵੀ ਅਸੀਂ ਕਿਹਾ ਵੀ ਘਰ ਬਾਰ ਤੇ ਤਾਂ ਪੁੱਛ ਲਗੇ।
ਵਿਆਹ ਕਰਦੇ ਜੀ।
ਇਹ ਕਹਿੰਦੇ ਅਸੀਂ ਇਹਨੂੰ ਵੀ ਤੇਰੀ ਮੰਮੀ ਦੇ ਨੰਬਰ ਤੇ
Marriage ਕਰ ਦੇਣਾ। Marriage ਤੋਂ ਪਹਿਲਾਂ ਜੇ ਕਿਤੇ ਲੈ
ਤੁਸੀਂ ਇਹੀ ਗੱਲ ਕਹੀ ਆ ਨਾ, ਤੁਹਾਨੂੰ ਫੋਨ ਆਇਆ ਹਨਾ, ਇਹਨਾਂ ਨੇ ਬੁਲਾਇਆ ਤੁਹਾਨੂੰ।
ਹਾਂ।
ਤੁਹਾਨੂੰ ਕਿਵੇਂ ਮਿਲਿਆ ਮੁੰਡਾ? ਤੁਹਾਡੇ ਰਿਲੇਸ਼ਨ ਚ ਕਿਵੇਂ ਆਇਆ ਇਹ?
ਦੂਜਾ ਇੱਕ ਆਇਆ ਸੀਗਾ
ਠੀਕ ਆ।
ਇੱਕ ਮਿੰਟ ਮਾਤਾ, ਇੱਕ ਮਿੰਟ।
ਤੂੰ ਵੀ ਇੱਥੇ ਕਹੀ ਜਾਂਦਾ ਸੀ ਨਾ ਕਿ ਸਾਨੂੰ ਬੁਲਾਇਆ ਕਿਉਂ? ਤੈਨੂੰ ਕਾਹਦੇ ਰਾਹੀਂ ਬੁਲਾਇਆ ਸੀਗਾ?
ਮੈਂ ਫੋਨ ਤੇ ਤੇ ਮੈਂ ਫੋਨ
ਤੂੰ ਇੱਥੇ ਖੜਾ ਕਹੀ ਜਾਂਦਾ।
ਫੇਸ ਫੇਸਬੁੱਕ ਤੇ ਗੱਲ ਹੋਈ ਤੁਹਾਡੀ?
ਤੈਨੂੰ ਕਿਵੇਂ ਪਤਾ ਇਹਨੂੰ ਬੁਲਾਇਆ?
ਨਹੀਂ ਜੀ, ਇੰਸਟਾਗ੍ਰਾਮ।
ਇੰਸਟਾਗ੍ਰਾਮ ਤੇ ਗੱਲ ਹੋਈ ਆ?
ਇੰਸਟਾਗ੍ਰਾਮ ਤੇ ਹੋਈ ਆ। ਤੇ ਜੀ ਮੈਂ ਇਹਨਾਂ ਦੇ ਪਾਪਾ ਨਾਲ ਵੀ ਗੱਲ ਕੀਤੀ ਆ, ਠੀਕ ਹੈ? ਇਹਨਾਂ ਦੇ ਮੰਮੀ ਹੈ ਨਹੀਂ, ਇਹਦੇ ਬ੍ਰਦਰ ਨਾਲ ਵੀ ਮੇਰੀ ਗੱਲ ਹੋਈ ਆ।
ਸਕਰੀਨਸ਼ਾਟ।
ਉਹਨਾਂ ਦੇ ਇਹਨਾਂ ਦੇ ਘਰ ਦੇ ਵੀ ਸਾਰੇ ਸਹਿਮਤ ਆ ਜੀ।
ਹੁਣ ਤੂੰ ਯੂਪੀ ਤੋਂ ਸੱਦਿਆ ਨੂੰ ਇੱਥੇ?
ਬਹੁਤ ਸੁਣ ਲੀਆਂ ਯਾਰ।
ਯੂਪੀ ਤੋਂ ਸੱਦਿਆ?
ਬਹੁਤ ਸੁਣ ਲੀਆਂ।
ਗੁਰਦਾਸਪੁਰੋਂ।
ਗੁਰਦਾਸਪੁਰ ਦਾ ਇਹ।
ਫੋਨ
ਤੁਸੀਂ ਆਪ ਫੋਨ ਕਰਕੇ ਬੁਲਾਇਆ?
ਹਾਂਜੀ, ਮੈਂ ਬੁਲਾਇਆ।
ਉਹ ਅਠਾਰਾਂ ਪਲੱਸ
ਹੁਣ ਤੁਹਾਨੂੰ ਇਹ ਪਸੰਦ ਆ, ਤੁਸੀਂ ਸ਼ਾਦੀ ਕਰਾਉਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਤੇਰਾ ਕੀ ਹੱਕ ਆ?
ਜੀ, ਤੁਹਾਡੀ ਮਾਂ ਸਹਿਮਤ ਆ?
ਹਾਂਜੀ।
ਤੇਰੇ ਨਾਲ ਵੀ ਮਾਤਾ ਮੈਂ ਬੋਲਦਾ ਨਹੀਂ ਪਿਆ, ਵੀਡੀਓ ਉਹ ਵੀ ਬਣ ਰਹੀ ਆ, ਇੱਧਰ ਵੀ ਚੱਲ ਰਹੀ ਆ। ਠੀਕ ਆ, ਜਿੰਨਾ ਕਹੁੰਦੇ ਨਾ ਮੈਂ ਗੱਲ ਕਰ, ਗਲਤ ਫੋਨ ਤੋੜਨਾ ਸਹੀ ਗੱਲ ਆ?
ਜੀ ਮੇਰਾ ਫੋਨ ਵੀ ਤੋੜਤਾ ਜੀ।
ਮੈਂ ਜੀ ਝੂਠੇ।
ਨਹੀਂ ਨਹੀਂ, ਫੋਨ ਫੋਨ ਕਿਉਂ ਤੋੜਿਆ? ਨੁਕਸਾਨ ਤਾਂ ਕਰਿਆ ਇਹਦਾ।
ਲੜਾਈ ਹੋਏ ਆ, ਤੁਸੀਂ ਸੁਪਨੇ ਹੋ ਆ ਕੇ ਮੰਨਦੇ ਆ।
ਸਹਿਮਤ ਹੈ ਨਾ, ਸਹਿਮਤ ਹੈ, ਬਾਲਗ ਹੈ, ਆਪਾਂ ਕੁਝ ਨਹੀਂ ਕਰ ਸਕਦੇ।
ਜੇ ਨਾਬਾਲਗ ਹੁੰਦੀ ਫੇਰ?
ਜੇ ਨਾਬਾਲਗ ਹੋਵੇ ਫੇਰ ਆ,
ਫਿਰ ਆਪਾਂ ਐਕਸ਼ਨ ਲੈ ਸਕਦੇ ਆ।
ਮਾਤਾ ਆਪ ਉਹ ਉਹ ਉਹਦੇ ਕਿੰਦੇ ਕੋਲੇ? ਇਹ ਤੇਰੇ ਕੋਲ ਰਹਿੰਦੀ ਹੈ ਕੁੜੀ?
ਮਾਂ ਵੀ ਬੈਠੀ ਹੈ, ਮਾਂ ਸਹਿਮਤ ਹੈ।
ਤੇਰੇ ਕੋਲ ਰਹਿੰਦੀ ਹੈ ਨਾ?
ਅੱਗਾ ਤੱਕਾ ਮੇਰਾ ਵੇਖਦੇ ਆ ਇਹ। ਹਾਂ, ਇਹ ਥਾਂ ਦੂਜਾ ਜਿੱਦੇ ਅਸੀਂ ਸਾਨੂੰ ਬਾਇਆ।
ਇਹ ਘਰ ਕਿਹਦਾ ਜਿੱਥੇ ਰਹਿੰਦੇ ਤੁਸੀਂ?
ਧਰਮਸ਼ਾਲਾ 'ਚ ਬਣਾਇਆ ਜੀ।
ਧਰਮਸ਼ਾਲਾ ਬੈਠੇ।
ਹੈ ਹੀ ਨਹੀਂਗਾ ਧਰਮ
ਤਕਲੀਫ ਕੀ ਹੈ?
ਤਕਲੀਫ ਸਾਨੂੰ ਆਏ, ਅਸੀਂ ਕਿਹਾ ਵੀਰੇ ਇਹਦਾ ਕੋਈ
ਰੇਕ ਰਿਸ਼ਤੇਦਾਰ ਨੂੰ
ਜੀ ਮੈਨੂੰ ਤਾਂ ਚਲੋ ਮੈਨੂੰ ਦੱਸੋ।
ਲਿਆਓ ਫੋਨ, ਲਿਆਓ ਤੈਨੂੰ।
ਹਾਂਜੀ, ਮਾਂ ਸਹਿਮਤ ਹੈ।
ਇਹ ਕਿਹੜਾ ਫੋਨ ਤੋੜਿਆ? ਆਹ ਫੋਨ ਤੋੜਿਆ
ਆਵੇ ਤੋੜਿਆ ਵੇ।
ਜੀ। ਇਹ ਫੋਨ ਤੋੜਿਆ ਕਿਵੇਂ ਆਏ?
ਜੀ ਪੰਤਾ ਜੀ
ਖਾਸ ਮੁਕੱਦਮੇ ਦੇ ਖਿਲਾਫ ਆ ਬੀਬੀ, ਜਿੰਨਾ ਕੁ ਮੈਂ ਕਰ ਰਿਹਾ ਸਾਡੇ ਤੇ ਦਖਲ ਨਾ ਦੇ, ਡਿਊਟੀ 'ਚ ਦਖਲ ਦਾ ਜਿਹਦਾ ਵੱਖਰਾ ਪਰਚਾ ਦਰਜ ਕਰਾ ਦਿਓ, ਠੀਕ ਹੈ? ਤੁਸੀਂ ਆਣਾ ਪਿੱਛੇ ਆ ਜਾਓ, ਨਾਲ ਬੈਠੋਗੇ।
ਕਿਸੇ ਦੇ ਘਰੇ ਵੜਨਾ ਨਾ
ਅਸੀਂ ਇਹ ਨਹੀਂਗਾ ਕਿ ਉਹ ਚਾਰ ਜਣੇ ਮੈਂ ਮਗਰ ਟਰਾਲੀ ਲੈ ਕੇ ਆਵਾਂ ਪਹਿਲਾਂ ਬਿਠਾਉਣ ਨੂੰ।
ਇੱਕ ਗੱਲ ਹੋਰ ਹੈ, ਉਹ ਕਹਿੰਦਾ ਮੈਂ ਪੋਚੇ ਪੋਚੇ ਲਾ ਕੇ ਮੈਂ ਲਿਆ।
ਦਰਖਾਸਤ ਚਲੋ ਸਰ।
ਮੈਂ ਜਿੰਨਾ ਦਾ ਮੈਂ ਘਰੇ ਕੰਮ ਕਰਦੀ ਆ, ਹੁਣ ਮੈਂ ਸਹਿਮਤ ਦੇ ਦਿੰਨੀ ਮੈਂ ਉਹਨਾਂ ਦੇ ਘਰੇ ਜਾ ਕੇ
ਚਲੋ ਜੀ। ਅੱਛਾ, ਉਹ ਮੁੰਡਾ ਹੈ ਜੀ। ਜੀ
ਜੀ ਮੇਰਾ ਬੰਦਾ ਮੇਰੇ ਨਹੀਂ ਸਿਰ ਤੇ।
ਕਿਹੜਾ ਪਿੰਡ ਛੋਟੇ ਤੇਰਾ?
ਮੇਰਾ ਪਿੰਡ ਜੀ ਗੁਰਦਾਸਪੁਰ ਲਾਗੇ ਪੈਂਦਾ, ਮੁਕੇਰੀਆਂ ਸ਼ਹਿਰ ਲਾਗੇ।
ਅੱਛਾ, ਗੁਰਦਾਸਪੁਰ ਆ।
ਸਾਡੇ ਰਿਲੇਸ਼ਨ ਨੂੰ ਦੋ ਸ- ਦੋ ਮਹੀਨੇ ਹੋ ਗਏ ਇੰਸਟਾਗ੍ਰਾਮ ਤੇ ਚੱਲਦੇ ਨੂੰ।
ਹੂੰ।
ਠੀਕ ਹੈ ਜੀ, ਤੇ ਅਸੀਂ ਸਾਡੀ ਵਿਆਹ ਦੀ ਗੱਲ ਚੱਲਦੀ ਪਈ ਸੀਗੀ।
ਹੂੰ।
ਤੇ ਇਹਨਾਂ ਨੇ ਇਹਨਾਂ ਦੀ ਮਦਰ ਨਾਲ ਮੇਰੀ ਵੀ ਗੱਲ ਹੋਈ ਸੀਗੀ, ਠੀਕ ਹੈ ਜੀ, ਇਹਨਾਂ ਦੀ ਮਦਰ ਨਾਲ ਮੇਰੀ ਗੱਲ ਹੋਈ ਤੇ ਮੇਰੇ ਪਾਪਾ ਨਾਲ ਇਹਨਾਂ ਦੀ ਗੱਲ ਹੋਈ ਹੈ।
ਹੂੰ। ਹੂੰ।
ਇਹਨਾਂ ਨੇ ਮੈਨੂੰ, ਇਹਨਾਂ ਦੀ ਮਾਤਾ ਨੇ ਮੈਨੂੰ ਘਰ ਬੁਲਾਇਆ ਕਿ ਤੂੰ ਘਰ ਆ, ਅਸੀਂ ਤੈਨੂੰ ਦੇਖਣਾ।
ਮਾਤਾ ਇੱਧਰ ਆਓ ਜੀ।
ਵੀ ਮਤਲਬ ਤੂੰ ਕਿੱਦਾਂ ਜਾਂ ਕਿੱਦਾਂ ਮੁੰਡਾ ਜਾਂ ਮਤਲਬ ਵਿਆਹ ਕਰਨਾ, ਸੌ ਗੱਲਾਂ ਹੁੰਦੀਆਂ, ਠੀਕ ਹੈ ਜੀ।
ਹੂੰ।
ਇਹਨਾਂ ਦੀ ਮਾਤਾ ਨੇ ਸੱਦਿਆ ਘਰ ਵੀ ਘਰ ਆ ਤੂੰ, ਮੈਂ ਘਰ ਆਇਆ, ਇਹਨਾਂ ਨਾਲ ਰਹਿੰਦਾ ਰਹਿੰਦਾ ਪਿਆ ਜੀ ਮੈਂ ਤਿੰਨ ਚਾਰ ਦਿਨ ਤੋਂ ਮੈਂ ਇਹਨਾਂ ਨਾਲ ਰਹਿੰਦਾ ਪਿਆ ਜੀ।
ਇੱਧਰ ਸ਼ਾਮੇ ਆਓ ਹੁਣ ਜੀ। ਹੂੰ।
ਠੀਕ ਹੈ, ਰਾਤੀ ਇਹਨਾਂ ਦੇ ਜੀਜੇ ਦਾ- ਜੀਜੇ ਦਾ ਜੀਜੇ ਇਹਨਾਂ ਦਾ ਤਾਂ ਫੋਨ ਆਇਆ, ਗੱਲਬਾਤ ਹੋਈ, ਉਹ ਇਹਨਾਂ ਦੀ ਮਾਤਾ ਨੂੰ ਸਿੱਧੇ ਲੱਗੇ ਗਾਲਾਂ ਕੱਢਣ ਵੀ ਤੂੰ ਮੁੰਡਾ ਭੈਣ ਚੋ ਇਦਾਂ ਉਦਾਂ ਗੰਦੀਆਂ ਗੰਦੀਆਂ ਗਾਲਾਂ ਦੇਣ ਲੱਗੇ ਵੀ ਤੁਸੀਂ ਮੁੰਡੇ ਨੂੰ ਘਰ ਰੱਖਿਆ, ਤੁਸੀਂ ਇਦਾਂ ਉਦਾਂ ਕੱਢੋ ਬਾਹਰ। ਤੇ ਅੱਜ ਆਏ, ਉਹਨਾਂ ਨੇ ਗੱਲ ਨਹੀਂ ਕੋਈ ਬਾਤ ਨਹੀਂ ਕੀਤੀ, ਆਂਦੇ ਸਿੱਧਾ ਇਹਨਾਂ ਤੇ ਵੀ ਹੱਥ ਚੱਕਿਆ, ਸਾਡੇ ਤੇ ਵੀ ਚੱਕਿਆ, ਸਾਰਿਆਂ ਦੇ ਹੱਥ ਚੱਕਿਆ। ਤੇ ਦੂਸਰੀ ਗੱਲ ਇਹ ਹੈ ਜੀ, ਆ ਕੇ ਫੋਨ ਭੰਨਿਆ, ਇੱਥੇ ਨੁਕਸਾਨ ਕੀਤਾ ਘਰ ਆ ਕੇ।
ਹੂੰ।
ਦੇਖੋ ਜੀ, ਬਸ ਇੰਨੀ ਗੱਲ ਹੋਈ ਜੀ।
ਹੋਰ ਕੋਈ ਗੱਲ ਨਹੀਂ।
ਹਾਂਜੀ।
ਤੁਸੀਂ ਇੱਕ ਦੂਜੇ ਨੂੰ ਪਸੰਦ ਕਰਦੇ ਆ?
ਹਾਂਜੀ, ਅਸੀਂ ਕਰਦੇ ਹਾਂ ਜੀ।
ਹੂੰ। ਕਿੰਨੇ ਚਿਰ ਤੋਂ ਤੁਹਾਡੇ ਰਿਲੇਸ਼ਨ ਆ ਇਹ?
ਇਹ ਦੋ ਮਹੀਨੇ ਹੋ ਗਏ।
ਜੀ ਦੋ ਮਹੀਨੇ ਹੋ ਗਏ।
ਦੋ ਮਹੀਨੇ ਆ। ਤੁਹਾਨੂੰ ਇੱਥੇ ਆਏ ਨੂੰ ਕਿੰਨਾ ਟਾਈਮ ਹੋ ਗਿਆ?
ਇੱਥੇ ਇਹਨੂੰ ਮੈਨੂੰ ਚਾਰ ਦਿਨ ਹੋ ਗਏ ਜੀ।
ਚਾਰ ਦਿਨ ਹੋ ਗਏ।
ਅੱਜ ਇਹਨਾਂ ਦਾ।
ਇਹ ਜੀਜਾ ਹੈ ਜਿਹੜਾ ਕੁੜੀ ਦਾ, ਤੁਹਾਡਾ ਜੀਜਾ ਸੀ?
ਹਾਂਜੀ।
ਇਹ ਅੱਜ ਹੀ ਆਏ ਸੀ, ਕੱਲ ਦੇ ਆਏ ਹੋਏ ਆ?
ਅੱਜ ਹੀ ਆਇਆ।
ਇਹ ਕੱਲ ਵੀ ਜੀ ਦਾਰੂ ਪੀ ਕੇ ਵੀ ਰਾਤ ਨੂੰ ਗਾਲਾਂ ਦਿੰਦੇ ਪਏ ਸੀਗੇ ਇਹਨਾਂ ਨੂੰ, ਮਾਤਾ ਉਹਨਾਂ ਨੂੰ ਵੀ ਗਾਲਾਂ ਦਿੰਦੇ ਪਏ ਸੀ, ਸਾਰਿਆਂ ਨੂੰ ਦਿੰਦੇ ਪਏ ਸੀ। ਅੱਜ ਵੀ ਸ਼ਾਇਦ ਹੋ ਸਕਦਾ ਤਾਂ ਇਹਨਾਂ ਨੇ ਸ਼ਾਇਦ ਦਾਰੂ ਪੀਤੀ ਹੋਵੇ, ਉਹ ਪਤਾ ਨਹੀਂ, ਪਰ ਇਦਾਂ ਫਿਰ ਗਲਤ ਹੈ ਨਾ ਇਹ ਵੀ ਦੇਖੋ ਜੀ।
ਹੂੰ।
ਜਦੋਂ ਮਾਤਾ ਸਹਿਮਤ ਹੈ ਤਾਂ ਫਿਰ ਘਰ ਦੇ ਵੀ ਸਹਿਮਤ ਹੈ। ਬਾਈ ਆਇਆ ਹੈ, ਬਾਈ ਹੁਣੀ ਵੀ ਸਹਿਮਤ ਹੈ, ਨਾਲ ਬਾਈ ਹੁਣਾਂ ਦੀ ਵੀ ਪੁ- ਪੁੱਛ।
ਤੁਹਾਡਾ ਸਾਰਾ ਪਰਿਵਾਰ ਸਹਿਮਤ ਹੈ?
ਹਾਂਜੀ, ਮੇਰੇ ਭਰਾ ਵੀ ਸਹਿਮਤ ਆ। ਹੁਣ ਮੇਰੇ ਭਰਾ ਦਾ ਨੰਬਰ ਹੈਗਾ ਤੇਰੇ ਕੋਲ? ਤੇਰੇ ਮਾਮੇ ਦਾ ਜਾਂ ਲਿਆ ਚੱਕ
ਕਰਨਾ ਉਹਨਾਂ ਨੇ ਫਿਰ ਨੰਬਰ ਕਿੱਥੋਂ?
ਕੋਈ ਕੋਰਟ ਮੈਰਿਜ ਤਾਂ ਨਹੀਂ ਕਰਵਾਈ ਤੁਸੀਂ ਤੱਕ?
ਨਾ ਨਾ, ਤੁਸੀਂ ਵਿਆਹ ਦੀ ਗੱਲ
ਵਿਆਹ ਘਰ ਵਾਸਤੇ ਦੇਖਣ ਵਾਸਤੇ।
ਵਿਆਹ ਕਰਨਾ।
ਅੱਛਾ, ਘਰੋਂ ਵਿਆਹ ਕਰਾ ਘਰੋਂ ਤੋਰਨਾ।
ਹਾਂ, ਘਰੋਂ।
ਹਾਂ, ਘਰੋਂ ਤੋਰਨਾ ਜੀ। ਮੈਂ ਐਵੇਂ ਨਹੀਂ ਕਰਦੀ।
ਇਹਨਾਂ ਨੇ ਸੱਦਿਆ ਵੀ ਮੁੰਡਾ
ਮੈਂ ਘਰਾਣੇ ਟਿਕਾਣੇ ਦੀ ਆ, ਮੈਂ ਹੋ ਗਿਆ ਮੈਂ ਗਰੀਬ ਆ, ਮੇਰੇ ਭੈਣ ਭਰਾ ਗਰੀਬ ਨਹੀਂ ਗਏ। ਮੇਰਾ ਮਾਂ, ਮੈਂ ਭਾਊਆਂ ਦੀ ਕੁੜੀ ਆ।
ਹੂੰ
ਐਡੇ ਗੰਦੇ ਆ ਨਾ ਮੇਰੇ ਭਰਾ, ਬਹੁਤ ਗੰਦੇ, ਵੱਢ ਕੇ ਇੱਥੇ ਜਾ ਵੜਨਗੇ ਮੈਨੂੰ।
ਹੂੰ
ਜਾਣਗੇ ਅਰੇ ਜੈਤੋ ਮੈਂ।
ਨਹੀਂ, ਜੇ ਜੇ ਤੇਰੇ ਭਰਾ ਏਡੇ ਵੱਢ ਕੇ ਜਾ ਵੜਨਗੇ ਤੇ ਫਿਰ ਉਹ ਕਹਿਣਗੇ ਮੁੰਡਾ ਕਿਉਂ ਸੱਦਿਆ ਤੂੰ ਇਹ ਬਾਹਰੋਂ?
ਨਾ।
ਨਹੀਂ ਜੀ, ਮਾਮੇ ਨਾਲ ਗੱਲ ਹੋਈ।
ਉਹਨੇ ਮਾਮੇ ਨਾਲ ਗੱਲ ਹੋਈ ਆ ਮੇਰੇ ਸਾਰੇ।
ਉਹਨਾਂ ਨੇ ਟਾਈਮ ਦਿੱਤਾ।
ਸਹਿਮਤ ਹੋ ਕੇ ਉਹਨਾਂ ਨੇ ਮਹੀਨੇ ਦਾ ਟਾਈਮ ਦਿੱਤਾ।
ਉਹਨਾਂ ਨੇ ਟਾਈਮ ਦਿੱਤਾ। ਮੇਰੀ ਗੱਲ ਸੁਣੋ, ਉਹਨਾਂ ਨੇ
ਤੁਸੀਂ ਆਦੇ ਮੰਮੀ ਪਾਪਾ ਨੂੰ ਦੱਸ ਕੇ ਆਏ ਆ ਘਰੇ?
ਮੇਰੇ ਮੰਮੀ ਪਾਪਾ, ਮੇਰੇ ਮਦਰ ਨਹੀਂ ਹੈ, ਪਾਪਾ ਨੂੰ ਮੈਂ ਦੱਸਿਆਗਾ, ਠੀਕ ਹੈ। ਇਹਨਾਂ ਦੇ ਮਾਮਾ ਹੁਣਾਂ ਨੇ ਦੱਸਿਆ ਵੀ ਆਪਾਂ ਦਸ ਵੀਹ ਦਿਨ ਤੱਕ ਮੁੰਡੇ ਦੇ ਘਰ ਜਾਵਾਂਗੇ, ਮੁੰਡੇ ਨੂੰ ਸ਼ਗਨ ਲਾਵਾਂਗੇ ਤੇ ਵਿਆਹ ਆਪਾਂ ਰੱਖ ਲਾਂਗੇ।
ਘੰਟਾ ਕੁ ਹੋ ਗਿਆ ਉਹਦੇ ਗੱਲ ਹੋਈ ਆ ਮੇਰੀ, ਮੇਰੇ
ਯਾਨੀ ਕਿ ਗੱਲ ਇਹਨਾਂ ਦੇ ਮਾਮੇ ਭਰਾਵਾਂ ਤੱਕ ਚੱਲ ਕੇ ਗੱਲ ਇੱਥੋਂ ਤੱਕ ਪਹੁੰਚ ਗਈ
ਹਾਂ ਸਾਰਿਆਂ ਨਾਲ ਗੱਲ ਹੋਈ ਮੇਰੇ ਭਰਾਵਾਂ ਨਾਲ ਮੇਰੀ।
ਤੇ ਫਿਰ ਆ ਹੁਣ ਲਾਸਟ ਚ ਆ ਹੁੰਦਾ ਪਿਆ ਜੀ।
ਨਹੀਂ, ਹੁਣ ਤੈਨੂੰ ਤੁਹਾਨੂੰ ਪਤਾ ਵੀ ਇਹਨਾਂ ਕੋਲ ਘਰ ਬਾਰ ਹੈ ਨਹੀਂਗੇ, ਜਮਾਂ ਗਰੀਬ ਆ। ਕੱਲ ਨੂੰ ਕੱਲ ਤੂੰ ਕੁੜੀ ਨੂੰ ਧੋਖਾ ਦੇ ਜੇ ਵੀ ਤੇਰੇ ਦਾ ਘਰ ਬਾਰ ਹੈ ਨਹੀਂ, ਤੇਰੇ ਮਾਂ ਪਿਓ ਕੁਛ ਲੈਣ ਦੇਣ ਨੂੰ ਹੈ ਨਹੀਂਗਾ।
ਨਹੀਂ ਜੀ, ਉਹ
ਨਾ ਮੇਰੇ
ਅੱਜ ਕੱਲ ਮੁੰਡੇ ਵਰਤ ਕੇ ਕੁੜੀਆਂ ਨੂੰ ਛੱਡ ਜਾਂਦੇ ਆ ਨਾ, ਬਾਅਦ ਚ ਧੋਖਾ ਦੇ ਦਿੰਦੇ। ਕਿਤੇ ਇਹ ਨਾ ਹੋਵੇ ਕੱਲ ਤੂੰ ਧੋਖਾ ਦੇ ਦੇ ਕੁੜੀ ਨੂੰ।
ਦਾ ਕੋਈ ਮਤਲਬ ਹੀ ਨਹੀਂ ਜੀ, ਧੋਖੇ ਵਾਲਾ ਕੋਈ ਮਤਲਬ ਹੀ ਨਹੀਂ। ਜੇ ਮੈਂ ਦੇਖੋ ਪਹਿਲੀ ਗੱਲ, ਜੇ ਮੈਂ ਇਹੀ ਸੋਚਦਾ ਹੁੰਦਾ ਤਾਂ ਮੈਂ ਐਡੀ ਦੂਰ ਤੋਂ ਜੀ ਪਹਿਲੀ ਗੱਲ ਆਂਦਾ ਹੀ ਨਾ ਇੱਥੇ।
ਹੂੰ
ਠੀਕ ਹੈ, ਮੈਂ ਵੀ ਮਤਲਬ ਵੀ ਚਲੋ ਕੁੜੀ ਦਾ ਵੀ ਮੈਂ ਦੇਖਿਆ ਘਰ ਪਰਿਵਾਰ ਜਿੱਦਾਂ ਦਾ ਵੀ ਹੈਗਾ, ਆਪਾਂ ਵੀ ਇਦਾਂ ਦੇ ਹੀ ਆ ਮਾੜੇ ਮੋਟੇ ਵੀ ਚਲੋ ਨਾਲ ਰੱਖਾਂਗਾ।
ਹੂੰ ਹੂੰ।
ਠੀਕ ਹੈ, ਮਤਲਬ ਛੱਡਦੇ ਨਹੀਂ, ਛੱਡਣ ਵਾਲੀ ਗੱਲ ਨਹੀਂ ਕੋਈ ਵੀ।
ਹੂੰ।
ਹਾਂਜੀ।
ਕੱਲ ਨੂੰ ਹੁੰਦਾ ਨਾ ਵੀ ਕੁੜੀਆਂ ਨੂੰ ਧੋਖਾ ਦੇ ਜਾਂਦੇ ਆਮ ਤੌਰ ਤੇ ਆਉਂਦਾ ਆਉਂਦਾ ਹੀ ਚੱਲਦਾ ਹੀ ਆ।
ਉਹ ਹੁੰਦੇ ਆ, ਉਹ ਹੁੰਦੇ ਕੋਈ ਹੁੰਦੇ ਹੋਣਗੇ, ਪਰ ਉਹ ਉਹਨਾਂ ਵਿੱਚੋਂ ਹੈ ਨਹੀਂਗੇ।
ਹੂੰ
ਉਹ ਕੋਈ ਹੁੰਦੇ ਹੋਣਗੇ ਫਿਰ ਜਿਹੜੇ ਹੁੰਦੇ ਉਹ ਕੋਈ ਹੁੰਦੇ ਹੋਣਗੇ।
ਤੁਸੀਂ ਆਦੇ ਪਰਿਵਾਰ ਨਾਲ ਇਹ ਗੱਲ ਕਰੀ ਆ ਵੀ ਉਸ ਕੁੜੀ ਦੇ ਘਰ ਬਾਰ ਹੈ ਨਹੀਂਗਾ ਵੀ ਉਹ ਧਰਮਸ਼ਾਲਾ?
ਉਹਨਾਂ ਨੂੰ ਮੈਂ ਪਤਾ, ਇਹਨਾਂ ਦੀ ਵੱਡੀ ਸਿਸਟਰ ਨਾਲ ਵੀ ਗੱਲ ਹੋਈ ਸੀਗੀ ਮੇਰੇ, ਉਹ ਕਹਿੰਦੇ ਵੀ ਅਸੀਂ ਤੈਨੂੰ ਕੁਝ ਨਹੀਂ ਦੇ ਸਕਦੇ। ਮੈਂ ਕਿਹਾ ਮੈਨੂੰ ਇਹਨਾਂ ਦੇ ਕਹਿੰਦੇ ਦਾਜ ਵਾਜ ਆਪਾਂ ਕੁਝ ਨਹੀਂ ਦੇਵਾਂਗੇ। ਮੈਂ ਕਿਹਾ ਦਾਜ ਮੈਨੂੰ ਚਾਹੀਦਾ ਨਹੀਂ, ਤੁਸੀਂ ਮੇਰੇ ਨਾਲ ਕੁੜੀ ਤੋਰ ਦਿਓ ਖਾਲੀ।
ਹੂੰ ਹੂੰ
ਮੈਨੂੰ ਮੈਂ ਕਿਹਾ ਕੁੜੀ ਤੋਰ ਦਿਓ ਤੁਸੀਂ, ਮੈਂ ਦਾਜ ਨਹੀਂ ਮੰਗਦਾ ਤੁਹਾਡੇ ਕੋਲ।
ਹੂੰ
ਬਸ ਇਹਨਾਂ ਦੀ ਸਿਸਟਰ ਨਾਲ ਵੀ ਗੱਲ ਹੋਈ ਸੀਗੀ।
ਫਿਰ ਸਿਸਟਰ ਨਾਲ ਗੱਲ ਹੋਈ, ਸਿਸਟਰ ਲੜਾਈ ਕਿਉਂ ਕਰ ਰਹੀ ਸੀ ਫਿਰ?
ਇਹ ਇਹਨਾਂ ਦੀ ਇਹਨਾਂ ਦੀ ਆਪਸ ਦੀ ਗੱਲ
ਜੇ ਤੁਸੀਂ ਕਹਿੰਦੇ ਵੀ ਗੱਲ ਹੋਈ ਸੀ, ਫਿਰ ਲੜਾਈ ਕਿਉਂ ਕਰਦੀ ਸਿਸਟਰ?
ਨਾਲ ਗੱਲ ਹੋਈ ਸੀਗੀ ਨਾ।
ਫੋਨ ਤੇ ਜੀ ਕੀਤੀ ਸੀ ਇਹਨਾਂ ਨੇ ਗੱਲ।
ਹੂੰ
ਹਾਂਜੀ, ਦੀਦੀ ਨੇ ਜੀ, ਮੈਂ ਉੱਥੇ ਬੈਠੇ ਸੀਗੇ, ਰੋਟੀ ਬਣਾਈ ਜਾਂਦੇ ਸੀਗੇ ਤੇ ਉਹਨਾਂ ਨੇ ਕੀਤੀ ਸੀ ਗੱਲ।
ਹੂੰ
ਮੈਂ ਕਿਹਾ ਦੀਦੀ, ਮੈਂ ਕਿਹਾ ਵੀ ਗੱਲ ਕਰ ਲਓ, ਮੈਂ ਕਿਹਾ ਵੀ ਜਿਹਨੇ ਮੈਂ ਗੱਲ ਕਰਦੇ ਮੁੰਡੇ ਨਾਲ ਵੀ ਤੁਸੀਂ ਗੱਲ ਕਰ ਲਓ। ਦੀਦੀ ਕਹਿੰਦੀ ਚੱਲ ਮੈਂ ਕਰ ਲੈਣੀ ਮੈਨੂੰ ਆਂਦੀ। ਮੈਂ ਕਿਹਾ ਠੀਕ ਆ ਕਰ ਲਓ। ਫਿਰ ਦੀਦੀ ਨੇ ਇਹਨਾਂ ਦਾ ਪੁੱਛਿਆ, ਕਹਿੰਦੇ ਕਿਵੇਂ ਵੀ ਘਰ ਚ ਕੌਣ ਕੌਣ ਆ? ਇਹ ਕਹਿੰਦੇ ਵੀ ਮੈਂ ਤੇ ਮੇਰਾ ਭਰਾ ਤੇ ਮੇਰਾ ਡੈਡੀ ਸੀ, ਤਿੰਨ ਜਣੇ ਆ।
ਬਸ ਫੋਨ ਤੇ ਹੀ ਆ?
ਹਾਂਜੀ।
ਕੁਛ ਵੇਖਿਆ ਕਰਿਆ ਅੱਗੇ ਨਹੀਂ, ਉੱਥੇ ਜਾ ਕੇ ਨਹੀਂ ਵੇਖਿਆ?
ਨਹੀਂ, ਜਾਣਾ ਜੀ ਹਜੇ, ਹਾਂ।
ਜਾਣਾ?
ਹਾਂਜੀ।
ਵਿਆਹ ਕਰਾ ਕੇ ਜਾਣਾ ਤਾਂ ਉਂਝ ਜਾਣਾ?
ਨਹੀਂ ਜੀ, ਵਿਆਹ ਕਰਾ ਕੇ ਜਾਵਾਂ।
ਵਿਆਹ ਕਰਾ ਕੇ
ਵਿਆਹ ਕਰਾ ਕੇ ਜਾਏਂਗੀ, ਇਹ ਕੀ ਪਤਾ ਕਿੱਥੋਂ ਦਾ ਉੱਥੋਂ ਦਾ ਹੈਗਾ ਜਾਂ ਆਸੇ-ਪਾਸੇ ਦਾ ਕਿੱਥੋਂ ਦਾ, ਕੱਲ ਨੂੰ ਤੇਰਾ ਧੋਖਾ ਹੋ ਜੇ ਫੇਰ?
ਨਹੀਂ ਜੀ, ਇਹਨਾਂ ਨੇ ਵੀ ਘਰ ਵੀ ਦਿਖਾਇਆ ਸੀ ਜੀ।
ਤਾਂ ਫੋਨ ਤੇ ਦਿਖਾਇਆ ਸੀ?
ਹਾਂਜੀ।
ਤੇ ਕਿਸੇ ਦਾ ਹੋਰ ਦਾ ਘਰ ਵਿਖਾਤਾ ਹੋਵੇ ਤੈਨੂੰ ਇਹਨਾਂ ਨੇ ਫੇਰ?
ਨਹੀਂ ਜੀ, ਡੈਡੀ ਨਾਲ ਵੀ ਗੱਲ ਹੋਈ।
ਨਹੀਂ, ਕਿਸੇ ਹੋਰ ਦਾ ਘਰ ਨਹੀਂ ਵਿਖਾ ਸਕਦਾ ਫੋਨ ਤੇ?
ਨਹੀਂ ਨਹੀਂ।
ਨਹੀਂ ਜੀ।
ਵੀ ਜੇ ਕੱਲ ਨੂੰ ਤੇਰਾ ਧੋਖਾ ਹੋ ਗਿਆ ਫੇਰ?
ਮਤਲਬ ਜਾਨੀ ਕਿ ਤੈਨੂੰ ਵਿਸ਼ਵਾਸ ਹੈਗਾ?
ਵਿਸ਼ਵਾਸ ਹੈਗਾ ਮੈਨੂੰ ਬਹੁਤ ਜ਼ਿਆਦਾ।
ਠੀਕ ਹੈ।
ਹੂੰ
ਵਿਸ਼ਵਾਸ ਹੈ ਜੀ ਮੈਨੂੰ।
ਵਿਸ਼ਵਾਸ ਰੱਖ।
ਇੱਕ ਦੂਜੇ ਦੇ ਪਿਆਰ ਚ ਅੰਨੇ ਆ ਤੁਸੀਂ, ਮਤਲਬ ਇਹੀ ਕਹਿਣਾ ਪਊਗਾ ਮੈਨੂੰ ਤਾਂ ਸਾਫ਼-ਸਾਫ਼ ਵੀ ਪਿਆਰ ਚ ਹੀ ਅੰਨੇ ਇੱਕ ਦੂਜੇ ਦੇ, ਨਾ ਤੂੰ ਘਰ-ਬਾਰ ਵੇਖਿਆ, ਨਾ ਉਹਨੂੰ ਪਤਾ ਵੀ ਤੇ ਤੇਰਾ ਘਰ-ਬਾਰ ਦਾ।
ਹਾਂ ਹਾਂ ਹਾਂ।
ਤੁਸੀਂ ਤਾਂ ਫੇਸਬੁੱਕ ਤੇ ਹੀ ਮਿਲੇ ਨਾ, ਇੰਸਟਾ ਤੇ ਮਿਲੇ ਇੱਕ ਦੂਜੇ ਨੂੰ?
ਹਾਂਜੀ।
ਹੂੰ ਜੀ, ਫਿਰ ਹੁਣ ਰੌਲਾ ਕਿਉਂ ਪਾ ਰਿਹਾ ਜੀਜਾ ਤੁਹਾਡਾ?
ਜੀ ਜੀ ਜਾਏ ਕਰਨ ਜੀ ਜੀਜਾ ਜੀ ਜੀ ਮੈਂ ਤਾਂ ਜੀ ਸਹਿਮਤ ਹੈ ਕਿ ਪਰ ਜੀਜਾ ਨੂੰ ਪਤਾ ਨਹੀਂ ਕੀ ਆ ਕਾਹਤੋਂ ਰੌਲਾ ਪਾਈ ਜਾਂਦਾ ਵਿੱਚ।
ਤੁਹਾਡੇ ਭਰਾ ਦੀ ਕੁੱਟਮਾਰ ਵੀ ਹੋਈ ਹੈ ਇਸ ਗੱਲ ਨੂੰ ਲੈ ਕੇ?
ਹਾਂਜੀ, ਇਹਨਾਂ ਵੀ ਮੁੱਕੇ ਮਾਰੇ ਆ ਜੀ ਇਹਨੇ।
ਹੂੰ।
ਇਹਨਾਂ ਨੇ ਮਾਤਾ ਨੂੰ ਵੀ ਦੇਖੋ ਜੀ ਜੀ, ਉਹ ਵੀ ਗੱਲ ਗਲਤ ਹੈ ਨਾ ਫਿਰ ਦੇਖੋ ਜੀ ਸਿਆਣੇ ਪੈਣੇ ਹੋਏ ਹੈਗੇ ਫਿਰ।
ਮੰਮੀ ਦੇ ਵੀ ਛਾਤੀ ਤੇ ਮਾਰਿਆ, ਮੰਮੀ ਦੇ ਜੀ ਮੁੱਕਾ ਇਹਨਾਂ ਨੇ। ਇਹਨਾਂ ਦੇ ਵੀ ਜੀ ਮਾਰੀਆਂ ਆਵੇ, ਇੱਥੇ ਇਹਨਾਂ ਦਾ ਨਿਸ਼ਾਨ ਹੈਗਾ ਜਿੱਧਰਲੀ ਸਾਈਡ ਆਵੇ, ਇੱਥੇ ਇਹਨਾਂ ਦੇ ਨੋ ਮਾਰਿਆ ਨੇ।
ਕਿੰਨੇ ਕਿੰਨੇ ਪੜ੍ਹੇ ਹੋ ਤੁਸੀਂ?
ਪਿੱਛੋਂ ਲੱਤ ਮਾਰੀ। ਮੈਂ ਜੀ ਨੌ।
ਨੌ ਕਲਾਸਾਂ ਪੜ੍ਹੇ ਹੋ?
ਹਾਂਜੀ।
ਤੁਸੀਂ ਕਿੰਨੇ ਪੜ੍ਹੇ ਹੋ?
ਨਾਈਨਥ ਜੀ।
ਹਾਂਜੀ?
ਨਾਈਨਥ ਤੱਕ ਮੈਂ।
ਤੁਸੀਂ ਵੀ ਨਹੀਂ ਪੜ੍ਹੇ ਹੋ?
ਹਾਂਜੀ।
ਹੂੰ। ਹੁਣ ਤੁਸੀਂ ਇੱਕ ਦੂਜੇ ਨੂੰ ਪਸੰਦ ਕਰਦੇ ਹੋ?
ਹਾਂਜੀ ਹਾਂਜੀ।
ਆਂਢ ਗੁਆਂਢ ਤੁਹਾਡੇ ਤੇ ਇਤਰਾਜ਼ ਅ, ਲਾਉਂਦਾ ਹੋਊਗਾ ਵੀ ਇਹ ਮੁੰਡਾ ਕੌਣ ਆ, ਘਰੇ ਲਿਆ ਕੇ ਰੱਖਿਆ। ਆਂਢ ਗੁਆਂਢ ਦੇ ਗੁੱਸੇ ਆ ਤੁਹਾਡੇ ਨਾਲ?
ਇਤਰਾਜ਼ ਦਾ ਤਾਂ ਆਂਢ ਗੁਆਂਢ ਦਾ ਜੀ ਪੂਰਾ ਹੀ ਇਤਰਾਜ਼ ਹੈ।
ਇੱਧਰ ਇੱਧਰ ਆਓ ਬਾਪੂ ਜੀ। ਹਾਂ।
ਆਂਢ ਗੁਆਂਢ ਦਾ ਪੂਰਾ ਇਤਰਾਜ਼ ਹੈ ਵੀ ਇਸ ਤਰ੍ਹਾਂ ਰੱਖਣ ਹੱਕ ਹੱਕ ਨਹੀਂ ਰੱਖਣ ਦਾ ਇਹਨਾਂ ਦਾ।
ਹੁਣ ਤੁਹਾਡੇ ਵੀ ਕੁੜੀਆਂ ਨਾਲ ਆਂਢ ਗੁਆਂਢ 'ਚ ਤੁਸੀਂ ਵੀ ਡਰਦੇ ਹੋਵੋਗੇ?
ਹਾਂਜੀ ਹਾਂਜੀ ਹਾਂਜੀ, ਇਹ ਗੱਲ ਬਸ ਹੁਣੇ ਹੀ ਜਾਂਦੀ ਸੀ, ਆਂਢ ਗੁਆਂਢ ਸਹਿਮਤੀ ਨਾਲ ਪਾਇਆ ਸੀ ਇਹਨਾਂ ਨੂੰ, ਇਹ ਬੈਠ ਨਹੀਂ ਸਕਦੇ ਇਸ ਤਰ੍ਹਾਂ।
ਹੂੰ। ਅੱਛਾ।
ਹਾਂਜੀ।
ਜੀ ਜੀ, ਆਂਢ ਗੁਆਂਢ ਇਤਰਾਜ਼ ਕਰਦਾ ਵੀ ਮੁੰਡਾ ਕੌਣ ਹੈ।
ਹਾਂਜੀ।
ਕੱਲ ਨੂੰ ਤੁਹਾਡੇ ਕੋਈ ਬੱਚੀ ਨੂੰ ਭਜਾ ਕੇ ਲੈ ਜਾਏ, ਉਹ ਤਾਂ ਪਤਾ ਹੀ ਨਹੀਂ ਮੁੰਡਾ ਕੌਣ ਆ, ਕਿੱਥੋਂ ਦਾ, ਕਿਹਨੇ।
ਮੁੰਡਾ ਕੌਣ ਆ ਜੀ, ਹਾਂ।
ਡਰ ਤਾਂ ਆਂਢ ਗੁਆਂਢ 'ਚ ਹੁੰਦਾ ਹੀ ਆ। ਇੱਧਰ ਆ ਛੋਟੇ, ਤੁਸੀਂ ਇੱਧਰ ਆਓ, ਮਾਤਾ ਇੱਧਰ ਆਓ।
ਜੇ ਐ ਕਰਨਗੇ ਤਾਂ ਅਸੀਂ ਇਸ ਰਹਿਣ ਨਹੀਂ ਦੇਣਾਗਾ।
ਹੂੰ ਜੀ ਜੀ, ਤੁਹਾਨੂੰ ਵੀ ਡਰ ਹੋਊਗਾ ਵੀ ਮੁੰਡਾ ਕੌਣ ਹੈ, ਕੱਲ ਨੂੰ ਤੁਹਾਡੇ ਵੀ ਧੀਆਂ ਭੈਣਾਂ ਹੈਗੀਆਂ ਘਰੇ, ਵੀ ਕੱਲ ਨੂੰ ਕੋਈ ਗੱਲਬਾਤ ਹੋ ਜੇ।
ਹਾਂਜੀ ਹਾਂਜੀ, ਹੈਗਾ ਡਰ ਤਾਂ ਜੀ।
ਹੈਂ?
ਡਰ ਤਾਂ ਹੈਗਾ ਜੀ।
ਹੂੰ ਹੂੰ ਹੂੰ
ਮੈਂ ਕਿਹਾ ਡਰ ਡਰ ਤਾਂ ਹੈਗਾ ਜੀ।
ਡਰ ਆ ਪੂਰਾ ਤੁਹਾਨੂੰ। ਜੀ ਜੀ, ਇਹ ਤੁਹਾਡੇ ਵਾਸਤੇ ਠੀਕ ਹੈ ਗੱਲ ਇਹ?
ਇਹਦਾ ਪਤਾ ਲੱਗ ਗਿਆ ਫਿਰ ਤਾਂ ਚੱਲ।
ਹੂੰ, ਪੂਰਾ ਐਡਰੈਸ ਹੋਵੇ ਨਾ, ਪਤਾ ਹੋਵੇ ਪ੍ਰੋਪਰ ਕਿੱਥੋਂ ਦਾ ਰਹਿਣ ਵਾਲਾ, ਕੌਣ ਇਹਦਾ ਮਾਂ ਪਿਓ ਆ, ਫਿਰ ਤਾਂ ਕੋਈ ਗੱਲ ਨਹੀਂ, ਜੇ ਇੱਕ ਦੂਜੇ ਨੂੰ ਪਸੰਦ ਕਰਦੇ ਆ ਤਾਂ ਠੀਕ ਹੈ।
ਹਾਂ, ਪਤਾ ਲੱਗ
ਇਹਦਾ ਇਹਨਾਂ ਜਵਾਈ ਆ, ਬੇਸ਼ੱਕ ਮਹੀਨਾ ਰਵੇ, ਦੋ ਮਹੀਨੇ, ਚਾਰ ਦਿਨ ਰਵੇ, ਇਹ ਫਿਰ ਇਸ ਤਰ੍ਹਾਂ ਬੰਦਾ ਨਹੀਂ ਰੱਖ ਸਕਦੇ।
ਨਹੀਂ, ਜਿਹੜਾ ਇਹਦਾ ਜਵਾਈ ਲੜਾਈ ਕਰਦਾ ਫਿਰ ਸਹੀ ਕਰਦਾ ਉਹ?
ਹਾਂਜੀ, ਆ- ਆਪ- ਆਪਣੇ ਆਪਣੇ ਭਾਅ ਸਹੀ ਆ ਉਹ, ਆਪਣੇ ਭਾਅ ਆਪੇ ਸਹੀ ਆ ਉਹ, ਰੱਖ ਨਹੀਂ ਸਕਦੇ ਇਸ ਤਰ੍ਹਾਂ ਇਹ।
ਹੂੰ।
ਕਦ ਪਾਇਆ ਇਹਨਾਂ ਨੇ ਇੱਥੇ?
ਹੂੰ।
ਮੇਰੇ ਪਾਸਟਰ ਦੇ ਲਿਆਂਦਾ, ਮੇਰੇ ਪਾਸਟਰ ਦੇ ਦੇਖਿਆ।
ਤੂੰ ਆਦੇ ਪਾਸਟਰ ਤੇ ਘਰੇ ਲੈ ਜਾ।
ਹੂੰ।
ਕਿਉਂ, ਤੂੰ ਕਿਵੇਂ ਕਿਹੜਾ ਹੈਗਾ ਵੱਖ ਵੱਖਰਾ?
ਕਿਉਂ, ਕੀ ਗੱਲ ਹੋਈ?
ਇਹ ਤੁਹਾਡੀ ਸਕੀ ਭੈਣ ਹੈ?
ਸਗੀ ਭੈਣ ਆ ਵੀਰੇ ਮੇਰੀ।
ਹਾਂ, ਫਿਰ ਤੁਹਾਨੂੰ ਉਹ ਮੁੰਡਾ ਘਰ ਦੇ ਵਿੱਚ ਜਿਹੜਾ ਰਹਿੰਦਾ ਉਹ ਕਦੋਂ ਪ- ਤੋਂ ਪਤਾ ਲੱਗਾ ਤੁਹਾਨੂੰ ਵੀ?
ਸਾਨੂੰ ਤਾਂ ਭਰਾਵਾ ਰਾਤ ਹੀ ਪਤਾ ਲੱਗਿਆ ਵੀ ਇਹ ਚਾਰ ਪੰਜ ਦਿਨ ਹੋ ਗਏ ਬਿਠਾਈ ਬੈਠਿਆਂ ਨੂੰ। ਮੈਂ ਕਹਿੰਦਾ ਜੇ ਆਪਾਂ ਨਾ ਗਏ ਨਾ, ਕੋਈ ਰਿਸ਼ਤੇਦਾਰ ਵੀ ਅਗਲਾ ਇਤਰਾਜ਼ ਕਰਦਾ ਵੀ ਅਗਲਾ ਦਾ ਹੈਗਾ ਨਾ ਵੀ ਇਹਨਾਂ ਦਾ ਕੋਈ ਅੱਗਾ ਦੱਗਾ ਹੀ ਹੈ ਨਹੀਂਗਾ। ਨਾ ਤਾਂ ਮੇਰੇ ਨਾਨਕਿਆਂ ਚੋਂ ਆ ਕੇ ਕੋਈ ਖੜਦਾ ਹੈਗਾ, ਨਾ ਕੋਈ ਪੁੱਛ ਲਓ, ਭਾਵੇਂ ਮੇਰੇ ਤਾਏ ਚਾਚੇ ਵੀ ਨਹੀਂ ਕਦੇ ਵੀ ਆ ਕੇ ਖੜੇ। ਆ ਮੇਰੀ ਮਾਸੀ ਕੇ ਹੈਗੇ, ਇਹਨਾਂ ਦੇ ਭਾਵੇਂ ਅਸੀਂ ਜ਼ਿਆਦੇ ਜਾਵੜਗੇ ਭਾਵੇਂ ਅਸੀਂ ਘੱਟ ਜਾਵੜਗੇ, ਮੈਂ ਤਾਂ ਜਾਨੀ ਜ਼ਿਆਦੇ ਇੱਧਰ ਹੀ ਹੈਗੀ ਆ। ਮੈਂ ਆਖਦੀ ਨਾ ਚੱਲ ਕੋਈ ਨਹੀਂ।
ਹੂੰ ਜੀ ਹੂੰ।
ਤੇ ਮੈਂ ਆਖਿਆ ਨਾ ਵੀ ਚੱਲ ਆਪਾਂ ਸਗਨ ਵੀ ਪਾ ਦਿਆਂਗੇ ਬੀਬੀ, ਮੈਂ ਵੀ ਕਿਸੇ ਨੇ ਰਾਏ ਸਲਾਹ ਤਾਂ ਕਰ ਲਗੇ ਆਪਾਂ। ਹਾਂ ਵੀ ਜੇ ਹੁਣ ਵੀਰੇ ਹੁਣ ਕੀ ਪਤਾ ਹੁਣ ਇਹ ਕਿੱਥੋਂ ਦਾ ਕਿੱਥੋਂ ਦਾ ਨਹੀਂ ਹੈਗਾ।
ਜੇ ਰਾਏ ਸਲਾਹ ਕਰਨੀ ਹੁੰਦੀ ਤਾਂ ਆ ਕੇ ਇਦਾਂ ਮਤਲਬ ਇਦਾਂ ਨਾ ਨਾ ਕਰਦੇ ਮਾਤਾ ਜੀ ਤੇ ਵੀ।
ਹੂੰ ਹੂੰ ਹੂੰ। ਨਹੀਂ, ਇੱਧਰ ਕਿਸੇ ਦੇ ਘਰੇ ਆਉਣਾ, ਆ ਕੇ ਰਹਿਣਾ ਕੀ ਠੀਕ ਹੈ ਗੱਲ ਤੇਰੇ ਲਈ? ਇੱਧਰ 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 ਤੂੰ ਇਹਨਾਂ ਦੇ ਘਰੇ ਆ ਕੇ ਰਹਿ ਰਿਹਾ, ਤੇਰੀ ਸ਼ਾਦੀ ਅਜੇ ਹੋਈ ਨਹੀਂ।
ਹਜੇ ਹੋਈ
ਨਹੀਂ ਨਹੀਂ ਨਹੀਂ, ਸ਼ਾਦੀ ਤੇਰੀ ਹੋਈ ਨਹੀਂ, ਤੂੰ ਆ ਕੇ ਇਹਨਾਂ ਦੇ ਘਰੇ ਰਹਿਣਾ, ਤੇਰੇ ਲਈ ਠੀਕ ਹੈ ਗੱਲ ਇਹ?
ਉਹਨਾਂ ਦੇ ਘਰੇ ਆਏ ਉਹਨਾਂ ਦੀ ਮਾਤਾ ਉਹਨਾਂ ਦੀ ਸਲਾਹ ਦੇ ਨਾਲ ਹੀ ਆਇਆ ਜੀ।
ਮਾਤਾ ਤਾਂ ਉਹਦੀ ਇਹ ਭੋਲੀ ਮਾਤਾ, ਮਾਤਾ ਤਾਂ ਪਤਾ ਹੀ ਨਹੀਂ ਗੱਲ।
ਮਾਤਾ ਨੂੰ ਤੈਨੂੰ ਪਤਾ ਹੀ ਨਹੀਂ ਜੇ।
ਮਾਤਾ ਤੁਹਾਨੂੰ ਦੱਸਦੇ ਪਏ ਜੀ ਮਾਤਾ
ਨਹੀਂ, ਮਾਤਾ ਤਾਂ ਭੋਲੀ ਹੈ।
ਹਾਂ, ਮਾਤਾ ਨੂੰ ਤਾਂ ਵਿਚਾਰੀ ਨੂੰ ਮੈਂ ਤਾਂ ਕਿ ਸਭ ਕੁਝ ਕਰਦੀ ਹੈਗੀ।
ਪਏ ਨਾ
ਇੰਨੇ ਚੋਰੀਆਂ ਹੋਈ ਜਾਂਦੀਆਂ, ਪਤਾ ਲੱਗਦਾ
ਕੱਲ ਨੂੰ ਕੋਈ ਗੱਲਬਾਤ ਕਰਕੇ ਤੁਰ ਜੇ, ਕੱਲ ਨੂੰ ਘਰ ਦੇ ਵਿੱਚ ਕੋਈ ਗੱਲਬਾਤ ਕਰਕੇ ਤੁਰ ਜੇ।
ਇਸੇ ਦੇ ਨਾਲ ਜ਼ਿੰਮੇ
ਡਰੈਸ ਕੁੜੀ, ਡਰੈਸ ਪੂਰਾ ਪ੍ਰੋਪਰ ਤੇਰੇ ਕੋਲ ਹੈ ਨਹੀਂ ਜਾਣੇ ਘਰ ਦਾ, ਕੱਲਾ ਫੋਨ ਤੇ ਬਸ ਇਹਦੇ ਪਿਆਰ 'ਚ ਕਮਲੀ ਹੋ ਗਈ ਤੂੰ।
ਹੋਈ ਆ ਭਰਾਵਾ ਫੋਨ ਤੇ ਮੈਨੂੰ ਆਖੀ ਗਗਨੇ, ਮੈਂ ਕਿਹਾ ਤੂੰ ਨਾ ਹਜੇ ਨਾ ਉਹ ਕਰ, ਮੈਂ ਕਿਹਾ ਅਸੀਂ ਨਾ ਵੀ ਤੇਰੇ ਸਗਨ ਸਪੂਨ ਪਾਉਣਾ ਤਾਂ ਆਪਾਂ ਸਾਰਿਆਂ ਨਾਲ ਰਾਇ ਸਲਾਹ ਕਰਾਂਗੇ। ਹੁਣ ਮੈਂ ਕਿਹਾ ਵੀ ਚੱਲ ਮੇਰੇ ਨਾਲ ਕਿ ਉਹਨਾਂ ਨੂੰ ਵੀ ਸੱਦ ਲਾਂਗੇ ਵੀਰੇ, ਜੇ ਕੋਈ ਗਲਤ ਗੱਲ ਆ ਤੇ ਵੇਖਦੇ ਕਿ ਤੇ ਮੇਰੇ ਸੱਟ ਤੋਂ ਆਪਦੇ ਮੇਰੇ ਤਾਂ ਵੀ ਇੰਨੀ ਸੱਟ ਵੱਜ ਗਈ ਇਹਨਾਂ।
ਇਹ ਲ- ਇਹ ਲੜ ਪਏ ਰਾ- ਕਦੋਂ ਕੋ ਲੜੇ ਆ ਤੁਸੀਂ?
ਇਹ ਲੜੇ ਤੁਸੀਂ ਉਹਦੀ ਆ ਜਦੋਂ ਆਇਆ ਸੀ ਫਿਰ ਬਾਈ ਗੁੱਸਾ ਤੇ ਚੜ੍ਹਦੀ ਹੁਣ ਜਦੋਂ ਕੋਈ ਕਿਸੇ ਦੇ ਐ ਬੈਠਾ ਰਵੇ ਤੇ
ਹਾਂ, ਅਰਖ ਤਾਂ ਆਉਂਦਾ ਹੀ ਆ, ਆਉਂਦਾ।
ਹੁਣ ਮੇਰੀ ਧੀ ਆ, ਜੇ ਮੈਂ ਹੁਣ ਉਹਨੂੰ ਐ ਬਿਠਾਉਂਗੀ ਹੁਣ ਮੇਰੀ ਧੀ ਜੇ ਕੋਈ ਨੂੰ ਆਪਾਂ ਐ ਬਿਠਾਵਾਂਗੇ ਤਾਂ ਕੋਈ ਬਰਦਾਸ਼ਤ ਕਰ ਲੂਗਾ?
ਮੈਂ ਤਾਂ ਇੱਕ ਮਿੰਟ ਚੁੱਪ ਜੀ। ਹਾਂ,
ਹੁਣ ਆਹ ਇੰਨੇ ਭੈਣ ਭਰਾ ਜਣੇ ਉੱਠਦੇ, ਕੋਈ ਐ ਧੀ ਦਾ ਆਪਦੀ ਦਾ ਬਰਦਾਸ਼ਤ ਕੌਣ ਕਰ ਲੂਗਾ? ਚੱਲ ਮੈਂ ਤਾਂ ਸਕੀ ਸੋਰੀ, ਮੈਂ ਕਹਿੰਦਾ ਤੂੰ ਢਿੱਡ ਮਚਾਉਣਾ ਹੀ ਆ, ਹੋਰ ਨਹੀਂ ਕੋਈ ਮਚਾਉਂਦਾ ਆਂਢ ਗੁਆਂਢ। ਜੇ ਮੈਂ ਇਹਨਾਂ ਦੀ ਹੈਗੀ ਤੇ ਮੇਰਾ ਮੱਚਦਾ ਹੈਗਾ ਤੇ ਨਹੀਂ ਮੈਨੂੰ ਕੀ ਲੋੜ ਸੀਗੀ ਆਉਣ ਦੀ? ਤੇ ਮੈਂ ਤਾਂ ਆਪਦੇ ਭਰਾਵਾ ਤੜਕੇ ਤੇ ਨਿਕਲੀ ਆਂ ਘਰੋਂ ਵੀ, ਹਜੇ ਹਜੇ ਕੋਈ ਚਾਹ ਨਹੀਂ ਪੀਤਾ, ਕੋਈ ਰੋਟੀ ਨਹੀਂ ਟੋਕ ਨਹੀਂ ਕੋਈ ਖਾਧਾ।
ਤੁਹਾਨੂੰ ਫੋਨ ਕਰਿਆ ਸੀ ਇਹਨਾਂ ਨੇ?
ਅਸੀਂ ਰਾਤ ਕੀਤਾ ਸੀਗਾ ਇਹਨਾਂ ਨੂੰ ਫੋਨ, ਰਾਤ ਹੀ ਗਈ ਸੀ ਨਾ ਤੂੰ ਜੋਤੀ ਕੋਲ ਰਾਤ।
ਨਹੀਂ, ਤੁਸੀਂ ਫੋਨ ਕਿਉਂ, ਇੱਧਰ ਆਓ ਤੁਸੀਂ ਕੁੜੀ ਇੱਧਰ।
ਜੀ ਮੇਰੇ ਫੋਨ ਤੇ ਇਹਨਾਂ ਦੇ ਘਰ ਨੇ ਫੋਨ ਲਾਇਆ ਸੀਗਾ, ਮੇਰੇ ਫੋਨ ਚੱਕਿਆ। ਮੈਂ ਉਹਨੂੰ ਪਹਿਲਾਂ ਨਹੀਂ ਪਤਾ, ਮੈਂ ਕਿਹਾ- ਮੈਂ ਬਾਅਦ ਚ ਕਹਿੰਦਾ, ਮੈਂ ਕਿਹਾ ਵੀ ਭਾਜੀ ਦਾ ਨੰਬਰ ਹੈਗਾ, ਮੈਂ ਕਿਹਾ ਜਸ਼ਨ ਦਾ ਨੰਬਰ ਹੈ ਇਹ ਭਾਜੀ ਕਹਿੰਦੇ ਹਾਂ। ਤੇ ਮੈਂ ਫਿਰ ਰੋਟੀ ਪਾਣੀ ਦਾ ਪੁੱਛਿਆ, ਕਹਿੰਦੇ ਹਾਂ ਖਾ ਲਈ। ਪਹਿਲਾਂ ਤਾਂ ਮੇਰੇ ਨਾਲ ਪਿਆਰ ਨਾਲ ਪੁੱਛੀ ਗਿਆ ਮੈਨੂੰ, ਕਹਿੰਦਾ ਕਿਵੇਂ, ਮੈਂ ਕਿਹਾ ਠੀਕ ਆ।
ਇੱਕ ਮਿੰਟ ਭੈਣੇ।
ਤੇ ਮੈਂ ਕਿਹਾ ਜੀ ਠੀਕ ਆ, ਤੇ ਮੈਂ ਕਿਹਾ ਰੋਟੀ ਤੁਸੀਂ ਖਾ ਲਈ? ਕਹਿੰਦਾ ਹਾਂਜੀ। ਤੇ ਮੈਨੂੰ ਕਹਿੰਦਾ ਫਿਰ ਕਹਿੰਦਾ ਤੈਨੂੰ ਖਾਤੇ 'ਚ ਪੈਸੇ ਪਾ ਦੇ ਇਹਨਾਂ ਦੇ ਘਰ ਵਾਲੇ ਕਹਿੰਦੇ। ਮੈਂ ਕਿਹਾ ਤੂੰ ਤੁਸੀਂ ਪਾ ਦਿਓ ਮੈਂ ਕਿਹਾ। ਤੇ ਮੈਂ ਕਿਹਾ ਚੱਲ ਮੈਂ ਸਵੇਰੇ ਖਾਤਾ ਖੋਲ੍ਹ। ਇੰਨੇ ਕੁ ਨਾਲ ਮੰਮੀ ਨੂੰ ਜੀ ਗਾਲਾਂ ਕੱਢਣ ਲੱਗ ਗਿਆ ਗੰਦੀਆਂ ਜੀ, ਬਹੁਤ ਗੰਦੀਆਂ ਗਾਲਾਂ ਕੱਢੀਆਂ।
ਤੁਹਾਥੋਂ ਸਾਰੇ ਮਹੱਲੇ ਵਾਲੇ ਵੀ ਤੰਗ ਆ ਵੀ ਤੂੰ ਇੱਕ ਕ- ਕੁਆਰੀ ਕੁੜੀ ਐ, ਘਰ ਦੇ ਵਿੱਚ ਗੈਰ ਬੰਦੇ ਨੂੰ ਸੱਦ ਰਿਹਾ, ਬਾਹਰਲੇ ਮੁੰਡੇ ਨੂੰ ਸੱਦਿਆ, ਉਹ ਮੁੰਡੇ ਦਾ ਪਤਾ ਵੀ ਨਹੀਂਗਾ, ਇਹ ਕੱਲ ਨੂੰ ਕੁਝ ਕਰਕੇ ਚਲਾ ਜਾਵੇ ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਵੀਰੇ? ਹਾਂ ਇਹ ਤਾਂ ਮੈਂ
ਜ਼ਿੰਮੇਵਾਰ ਤਾਂ ਫਿਰ ਮਹੱਲੇ ਵਾਲੇ ਲੋਕ ਕਹਿਣਗੇ ਨਾ ਵੀ ਤੂੰ ਵੇਖਿਆ ਨਹੀਂ।
ਹਾਂ ਇਹ ਮੈਂ ਕੀ ਕੀਤਾ?
ਆਹ ਮਹੱਲੇ ਵਾਲੇ ਤਾਂ ਲੋਕ ਤਾਂ ਹੀ ਤੰਗ ਆ ਨਾ, ਤੁਸੀਂ ਇੱਕ ਵਾਰੀ ਕੁੜੀ ਆ ਹੁਣ ਜਿਵੇਂ ਘਰ ਦੇ ਵਿੱਚ ਰੱਖੀ ਬੈਠੀ ਆ ਇਹ।
ਹਾਂ, ਗਲਤ ਗੱਲ ਹੈ।
ਅਸੀਂ ਇਹਨੂੰ ਇਹੀ ਸਲਾਹ ਦਿੱਤੀ ਵੀ ਆਪਦੇ ਭਰਾਵਾਂ ਨੂੰ ਸੱਦ ਲਾ, ਕੁੜੀ ਨੂੰ ਸੱਦ ਲਾ, ਥਾਂ ਖੜਾ ਵੇਖ ਲਾ ਤਾਂ ਥਾਂ ਟਿਕਾਣਾ ਵੇਖ ਲਓ, ਸਗਨ ਵੀ ਪਾ ਦੇ, ਆਹੀ ਕੁਛ ਇਹਨੂੰ ਕਿਹਾ ਗਾ। ਤੇ ਜੇ ਕੱਲ ਨੂੰ ਕੋਈ ਵੇਚ ਵੱਟ ਕੇ ਖਾ ਕੇ ਤਾਂ ਮੋੜ ਕੇ ਜ਼ਿੰਮੇਦਾਰ ਕੌਣ ਆਦਾ?
ਜੇ ਕੱਲ ਨੂੰ ਮਾਰ ਕੇ ਚੱਲ ਜੇ ਕਿਸੇ ਨੂੰ ਕੁਝ?
ਇਹ ਤਾਂ ਗੱਲ ਹੈਗੀ ਹੈ, ਇਹਨੂੰ ਇਹੀ ਕਹਿੰਦੇ ਆ ਵੀ ਕੱਢੇ ਜਾਣ ਇੱਥੋਂ ਘਰ ਸਭ ਦੀ ਧੀਆਂ ਭੈਣਾਂ।
ਇਹ ਜਮਾਈ ਬਣ ਗਿਆ।
ਨਹੀਂ ਨਹੀਂ, ਗੱਲ ਸਹੀ ਹੈ ਬਿਲਕੁਲ।
ਇਹਨੂੰ ਤੀਹ ਸਾਲ ਹੋ ਗਏ ਬਈ, ਉਹ ਜਵਾਈ ਹੈ ਤੇ ਜਵਾਈ ਨਹੀਂ ਹੈ, ਇਹ ਜਵਾਈ ਆ।
ਅੱਛਾ, ਉਹਨੂੰ ਜਵਾਈ ਮੰਨ ਲਿਆ।
ਆਹੋ।
ਤੇ ਉਹ ਜਵਾਈ ਨਹੀਂਗਾ।
ਉਹਨੂੰ ਤਾਂ ਚਕਵਾਦਾ, ਇਹ ਜਵਾਈ ਆ।
ਉਹਨੂੰ ਤਾਂ ਵਿਚਾਰੇ ਨੂੰ ਪਤਾ
ਕੋਈ ਨਹੀਂ, ਮੈਂ ਕਹਿ
ਘਰੇ ਭਾਲਿਆ।
ਕਹਿ ਦਿੰਦੇ ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ ਕਹਿੰਦੇ ਪੁਲਿਸ ਵਾਲੇ, ਕਹਿ ਦਿੰਦੇ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ। ਹੁਣ ਤੁਸੀਂ ਕਿਵੇਂ ਵੀ ਇਸ ਕੁੜੀ ਤੋਂ ਤੰਗ ਆ ਸਾਰੇ?
ਭਰਾਵਾ ਜਦੋਂ ਸਾਡੀ ਕੋਈ ਪਤਾ ਨਹੀਂ ਥਾਂ ਦਾ ਨਾ ਕਿਤੇ ਲਾ ਪਤਾ ਨਹੀਂ ਵੀ ਕਿੱਥੋਂ ਦਾ ਕਿੱਥੋਂ ਦਾ ਨਹੀਂ ਇਹ।
ਉਹਦਾ ਹੱਕ ਬਣਦਾ।
ਜੇ ਹੁਣ ਕੋਈ ਸਾਡੀ ਸੰਸਕ੍ਰਿਤੀ ਤਾਂ ਹੋਵੇ ਤਾਂ
ਵੱਡੇ ਦਾ ਹੱਕ ਬਣਦਾ ਬਾਈ, ਪਿਓ ਦਾ ਵੀ, ਭਰਾ ਦਾ ਵੀ, ਮਾਂ ਦਾ ਵੀ।
ਪਿਓ ਤਾਂ ਹੈ ਹੀ ਨੀਗਾ।
ਤੇਰੇ ਕੌਣ ਹੈ ਨੰਬਰ ਤੇ ਗੱਲ ਕਰਾ।
ਉਹ ਵੱਡਾ, ਉਹਦਾ ਹੱਕ ਬਣਦਾ, ਪੜਤਾਲ ਕਰਕੇ ਹੀ ਵਿਆਹ ਕਰੂੰਗਾ ਅਗਲਾ।
ਹੁਣ ਜੇ ਗੱਲ ਕਰਕੇ ਜਿਹੜਾ ਇਹਨਾਂ ਦਾ ਪ੍ਰਾਹੁਣਾ ਇਹ ਗੁੱਡੀ ਦੇ ਘਰ ਵਾਲਾ, ਉਹੀ ਰੋਲ ਨਿਭਾ ਰਿਹਾ ਪਿਓ ਦਾ।
ਹਾਂਜੀ,
ਹਾਂ, ਉਹੀ ਨਿਭਾ।
ਘਰ ਦੇ ਵਿੱਚ ਸਿਆਣਾ, ਉਹਨੂੰ ਤਾਂ ਫਿਰ ਹਰਖ ਆਇਆ ਵੀ ਸਾਡੀ ਮੇਰੀ ਸਾਲੀ ਆ ਜਿਹੜੀ, ਵੀ ਉਹ ਦੂਜਾ ਮੁੰਡਾ ਕੌਣ ਰੱਖੀ ਬੈਠੀ ਆ।
ਹੱਕ ਤਾਂ ਇਹ ਹੀ ਹੈ ਜੀ, ਇਹਨੂੰ ਚੱਕ ਕੇ ਅੰਦਰ ਸਿੱਟਿਆ ਜਾਵੇ ਤੇ ਉਹਨੂੰ ਬਾਹਰ ਕੱਢਿਆ ਜਾਵੇ, ਇਹਨੂੰ ਚੱਕ ਕੇ ਗਏ ਆ।
ਹੂੰ ਹੂੰ ਕੁੜੀਏ, ਠੀਕ ਹੈ ਤੇਰੇ ਵਾਸਤੇ ਠੀਕ ਹੈ ਗੱਲਾਂ ਇਹ ਸਾਰੀਆਂ ਜਿਹੜੀਆਂ ਤੂੰ ਉਹ ਮੁੰਡੇ ਨੂੰ ਭਾਈ ਬੈਠੀ ਆ ਘਰੇ?
ਹੱਕ ਤਾਂ ਇਹੀ ਆ।
ਜੀ ਮੈਂ ਹੀ ਸੱਦਿਆ ਸੀ ਜੀ ਇਹਨਾਂ ਨੂੰ।
ਹੂੰ
ਮੈਂ ਹੀ
ਸੱਦਿਆ ਤਾਂ ਤੂੰ ਸੀ, ਸਾਡੇ ਕੋਲ ਮਾੜੀ
ਸੱਦਿਆ ਤਾਂ ਹੈ ਬਲਿਆ, ਅਸੀਂ ਇਹ ਨਹੀਂ ਕਹਿੰਦੇ ਤੂੰ ਨਹੀਂ ਸੱਦਿਆ, ਤੈਨੂੰ ਪਸੰਦ ਹੈ, ਚੱਲ ਠੀਕ ਹੈ, ਤੂੰ ਵਿਆਹ ਕਰਾ ਇਹਦੇ ਨਾਲ ਕੁਛ ਕਰ, ਪਰ ਜੇ ਕੱਲ ਕੱਲ ਕੋਈ ਗੱਲਬਾਤ ਹੋ ਜੇ ਘਰ ਦੇ ਵਿੱਚ, ਕੋਈ ਘਟਨਾ ਘਟ ਜੇ, ਉਹਦਾ ਪ੍ਰੋਪਰ ਐਡਰੈਸ ਦਾ ਵੀ ਨਹੀਂ ਪਤਾ ਆਪਾਂ ਨੂੰ ਕਿੱਥੋਂ ਦਾ ਰਹਿਣ ਵਾਲਾ। ਇਹ ਆਧਾਰ ਕਾਰਡ ਕਿੱਥੇ ਤੇਰਾ? ਦਿਖਾਈ, ਆਧਾਰ ਕਾਰਡ ਹੈਗਾ ਤੇਰਾ?
ਦਿਖਾ ਦੇ। ਨਾਲੇ ਇਹਨੂੰ ਅਸੀਂ ਆਖਣਾ ਰਾਤ ਤੇਰੇ ਡੈਡੀ ਨੰਬਰ ਡੈਡੀ ਤਾਂ ਮੇਰਾ ਹੈ ਨਹੀਂ
ਕਿਹੜਾ ਪਿੰਡ ਆ ਤੇਰਾ?
ਲੱਗੇ ਪੈਂਦਾ ਜੀ।
ਮੁਕੇਰੀਆਂ।
ਗੁਰਦਾਸਪੁਰ ਲੱਗੇ।
ਤੇ ਇਹ ਤਾਂ ਕਹਿੰਦੇ ਸੀ ਮੇਰੀ ਮੰਮੀ ਹੈ ਨਹੀਂ।
ਨਹੀਂ, ਮੰਮੀ ਹੈ ਨਹੀਂ, ਡੈਡੀ ਹੈਗਾ ਇਹਦਾ ਭਰਾ ਵੀ
ਡੈਡੀ ਹੈਗਾ, ਫਿਰ ਇੰਨੀ ਗੱਲ ਕਰਨ ਦੀ ਤਾਂ ਲੋੜ ਹੀ ਨਹੀਂ ਸੀਗੀ ਵਧੀ, ਫਿਰ ਤੁਸੀਂ ਉਹਦੇ ਹੀ ਸਾਨੂੰ ਰਾਏ ਸਲਾਹ ਨਾ ਕਰਕੇ ਗੱਲ ਕਰ ਲੈਂਦੇ।
ਕੀ ਨਾਂ ਤੇਰਾ?
ਰਕੇਸ਼ ਕੁਮਾਰ।
ਰਕੇਸ਼ ਕੁਮਾਰ ਆ, ਹਾਂ।
ਤੁਹਾਡੇ ਘਰ ਦਾ?
ਨਹੀਂ, ਬੂਆ ਉਹਨਾਂ ਦਾ ਨੰਬਰ ਹੈਗਾ ਕਰੇ।
ਮੁਕੇਰੀਆਂ, ਮੁਕੇਰੀਆਂ, ਮੁਕੇਰੀਆਂ।
ਹਰ ਦੋ ਮਸਾਲ।
ਬਲਵੀਰ ਸਿੰਘ ਹੈ ਗਾਮ ਜੀ। ਹੁਣ ਤੁਸੀਂ ਨਾਰਾਜ਼ ਆ ਇਹਨਾਂ ਨਾਲ, ਗੁੱਸੇ ਆ?
ਅਸੀਂ ਤਾਂ ਗੁੱਸੇ ਆ, ਮੈਂ ਇਹਨੂੰ ਕਿਹਾ ਸੀ ਨਾ ਵੀ ਰਿਸ਼ਤੇਦਾਰਾਂ ਨੂੰ ਸੱਦ ਲਾ, ਫੇਰ ਆਪਾਂ ਸਗਣੇ ਦਾ ਪਾ ਦਿਆਂਗੇ। ਹੁਣ ਜੇ ਹੁਣ ਬਈ ਉਹਦੇ ਤੇ ਨਾ ਤਾਂ ਕੋਈ ਸਾਨੂੰ ਉਹਦੇ ਪਿੰਡ ਤੇ ਤਾਂ ਦੱਸੀ ਜਾਂਦਾ ਤੇ ਜਾ ਕੇ ਸਾਨੂੰ ਉਹਦਾ ਘਰ ਬਾਰ ਵਿਖਾਵੇ, ਅਸੀਂ ਤੋਰਾ ਤਰਾਈ ਵੀ ਕਰ ਦਿਆਂਗੇ। ਫਿਰ ਇਹ ਸਾਨੂੰ ਘਰ ਬਾਰ
ਤੁਸੀਂ ਘਰ ਬਾਹਰ ਵਿਖਾਓ ਆਪਦਾ, ਇੱਧਰ ਆਓ।
ਤੋਰਾ ਤਰਾਈ
ਇੱਧਰ ਆ, ਘਰ ਬਾਹਰ ਵਿਖਾਓਗੇ?
ਇਹਨਾਂ ਦੇ ਮਾਮ- ਇਹਨਾਂ ਦੇ ਬ੍ਰਦਰ ਉਹਨਾਂ ਨਾਲ ਗੱਲ ਹੋਈ ਆ ਘਰ ਬਾਰ ਦੀ।
ਬਰਾਦਰ ਤਾਂ ਵਿਚਾਰਾ ਸਿੱਧਾ ਸਾਵਾ ਬਰਾਦਰ।
ਨਹੀਂ, ਇਹਦੇ ਭਰਾ ਨਾਲ।
ਬਰਾਦਰ ਨੇ ਤਾਂ ਵੇਖ ਲੈ ਭਰਾਵਾ ਨਾਲ ਗੱਲ ਹੋਈ ਆ। ਮੇਰੀ ਗੱਲ ਸੁਣ ਬਾਈ, ਇਹਨੇ ਤਾਂ ਮੇਰੇ ਐਡੀ ਐਡੀ ਸੱਟ ਮਾਰੀ, ਜੇ ਇਹ ਨਾ ਹੁੰਦਾ ਤੇ ਇਹਨੂੰ ਆਇਆ ਸੀ ਮੇਰੀ ਭੈਣ ਹੈਗੀ ਆ। ਹਾਂ।
ਤੂੰ ਤਾਂ ਮੇਰੀ
ਕਿਵੇਂ? ਕੌਣ? ਹੂੰ ਜੀ, ਤੁਹਾਨੂੰ ਹੁਣ ਡਰ ਆ ਵੀ ਇਹ ਕੋਈ?
ਡਰ ਹੈ, ਡਰ ਹੀ ਆ, ਹੋਰ ਕੀ।
ਡਰ ਹੀ ਸਾਡੇ ਸਾਡੇ ਬੱਚੇ ਵੀ ਹੈਗੇ ਜੀ, ਸਾਡੇ ਵੀ ਧੀਆਂ ਹੈਗੀਆਂ, ਕੱਲ ਨੂੰ ਜੇ ਕੋਈ ਇਸ ਤਰ੍ਹਾਂ ਹੋਵੇ ਕੱਲ ਨੂੰ ਜੀ, ਮਾੜੀ ਗੱਲ ਹੀ ਹੈ ਨਾ ਨਾਚ ਤੇ।
ਹੂੰ
ਵਰਤੀ ਉਹ ਤਾਂ ਕਮਲਾ ਹੈਗਾ ਬਾਈ।
ਹੂੰ ਜੀ।
ਐ ਕਰ, ਅਸੀਂ ਖੜੇ ਤੇ ਤੂੰ ਡਾਂਗ ਲਿਆ ਚੱਕ ਕੇ ਜੀ ਲਿਆਉਣਾ।
ਹੂੰ
ਆ ਤਾਂ ਤੁਸੀਂ ਘਰੋਂ ਨੇ ਕੋਲ ਇੱਥੋਂ ਆਇਆ ਮੇਰੇ ਲਈ।
ਹੂੰ
ਇਹਦਾ ਘਰ ਹੈ, ਇਹਦਾ ਘਰ ਹੈ।
ਹੂੰ
ਤੇਰਾ ਘਰ ਨਹੀਂ, ਤੂੰ ਹਟਾ ਨਹੀਂ ਸਕਦਾ।
ਹੂੰ
ਭਾਇਆ ਤਾਂ ਮਿਹਨਤਾਂ ਕਰ ਕਰਕੇ ਆਗਾ ਦੁਨੀਆ ਨੂੰ ਤੇ ਅਜੇ ਤੂੰ ਸ਼ਾਬਾਸ਼ ਦਿੰਦਾ ਸਾਨੂੰ।
ਇਹਨਾਂ ਦੀ ਸਹਿਮਤੀ ਨਾ ਪਾਇਆ, ਇਹਨਾਂ ਦੀ ਸਹਿਮਤੀ ਨਾ ਪਾਇਆ।
ਤੂੰ ਆਪਦਾ ਘਰ ਬਾਰ ਵਿਖਾ ਦੇ, ਅਸੀਂ ਤੈਨੂੰ ਉਹ ਕਰ ਦਾਂਗੇ।
ਕੱਲ ਚੱਲ ਕੋ ਘਰ ਬਾਰ ਰੱਖਣ ਮੇਰੀ।
ਕੱਲ ਪਰ ਕੱਲ ਤੂੰ ਐਡੀ ਛੇਤੀ ਆ ਕੇ ਥੋੜੇ ਵੀਰੇ ਸਗਨ ਪੈਂਦੇ ਹੁੰਦੇ ਆ, ਆਇਆ ਨਹੀਂ ਸਗਨ ਪੈਂਦੇ ਆਪਾਂ ਬਾਈ।
ਕੀ ਕੰਮ ਕਿਆ ਕਰਦਾ ਤੂੰ?
ਮੈਂ ਕੰਮ ਜੀ ਇੱਥੇ ਸ਼ਰਨਗਰ ਕਰਦਾ, ਮੈਂ ਲੱਕੜ ਦਾ ਕੰਮ।
ਲੱਕੜ ਦਾ ਕੰਮ ਕਰਦਾ? ਕਿੰਨਾ ਕੁ ਚਿਰ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਦੋ ਸਾਲ ਹੋ ਗਏ ਜੀ ਉੱਥੇ।
ਇਹ ਇੱਕ ਘਰਾਂ 'ਚ ਕਰਦਾ ਤੇ ਊਂ ਫੈਕਟਰੀ ਰੂਟ 'ਚ?
ਘਰਾਂ ਘਰਾਂ 'ਚ।
ਘਰਾਂ 'ਚ ਕਰਦੇ?
ਹਾਂਜੀ।
ਕਿੰਨੇ ਕੁ ਪੈਸੇ ਬਣਾ ਲੈਣੇ ਮਹੀਨੇ ਦੇ?
ਮਹੀਨੇ ਦੇ ਮੈਂ ਜੀ ਮੇਰਾ ਤੇਰਾਂ ਹਜ਼ਾਰ ਬਣ ਜਾਂਦਾ।
ਤੇਰਾਂ ਹਜ਼ਾਰ ਰੁਪਏ ਬਣ ਜਾਂਦਾ। ਕਿੰਨੇ ਰੁਪਏ ਦਿਹਾੜੀ ਲੈਂਦੇ ਹੋ?
ਮੈਂ ਸਾਢੇ ਪੰਜ ਸੌ।
ਸਾਢੇ ਪੰਜ ਸੌ ਸਾਢੇ ਪੰਜ ਸੌ ਦੇ ਹਿਸਾਬ ਨਾਲ ਤੇਰਾਂ ਹਜ਼ਾਰ ਰੁਪਏ ਕਿਵੇਂ ਬਣੂਗਾ? ਸਾਢੇ ਸੋਲਾਂ ਹਜ਼ਾਰ ਬਣੂਗਾ।
ਸਾਢੇ ਸੋਲਾਂ ਹਜ਼ਾਰ ਬਣੂਗਾ ਜੀ। ਖਰਚਾ ਕੱਢਣਾ ਪੈਂਦਾ ਮੈਨੂੰ, ਕਮਰੇ ਦਾ ਕੱਢਣਾ ਪੈਣਾ, ਗੈਸ ਸਿਲੰਡਰ ਕੱਢਣਾ ਪੈਣਾ, ਕਮਰੇ ਦਾ।
ਨਹੀਂ, ਇੱਕ ਪਾਸੇ ਕਹਿੰਦਾ ਮੇਰੇ ਕੋਲ ਘਰ ਬਾਰ ਆ, ਦੂਜੇ ਪਾਸੇ ਕਹਿੰਦਾ ਮੈਨੂੰ ਕਮਰੇ ਦਾ ਕੱਢਣਾ ਪੈਣਾ।
ਤੋਂ ਮੈਂ ਡੇਲੀ ਅਪ ਡਾਊਨ ਥੋੜੀ ਕਰਾਂਗਾ ਮੈਂ।
ਹਾਂ ਬਸ਼ਰਮਾ ਜੀ, ਤੈਨੂੰ ਵੇਚ ਕੱਟ ਕੇ ਖਾ ਕੇ ਤੇ ਅਸੀਂ ਇਹਨਾਂ ਦੇ ਜ਼ਿੰਮੇਵਾਰ ਆ। ਅਸੀਂ ਇਹ ਜ਼ਿੰਮੇਵਾਰ, ਹੋਰ ਨਹੀਂ ਕੋਈ।
ਨਹੀਂ, ਕਸ਼ਮੀਰ ਚ ਕਰਦਾ?
ਕੁੜੀ ਵੀ ਤੇਰੇ ਜਿੱਡੀ ਹੈ ਗਗਨੀ, ਤੂੰ ਇਹੋ ਜਿਹਾ ਕੋਈ ਧੋਖਾ ਨਹੀਂ ਸੀਗਾ ਸਾਡੇ ਨਾਲ।
ਮੈਂ ਕਿਹਾ ਸ਼੍ਰੀਨਗਰ ਕਸ਼ਮੀਰ ਚ ਹੈ।
ਅੱਛਾ, ਉੱਥੇ ਕਰਦਾ ਕੰਮ।
ਸਾਡੇ ਨਾਲ ਧੋਖਾ ਤਾਂ ਬਹੁਤ ਵੱਡਾ ਕੀਤਾ ਹੈ।
ਮੈਂ ਕੀ ਧੋਖਾ ਕਰਤਾ?
ਨਹੀਂ, ਮਾਂ ਭੈਣ ਨੂੰ ਤਾਂ ਦੁੱਖ ਆ ਵੀ ਜੇ ਕੱਲ ਤੈਨੂੰ ਵੇਚ ਵੱਟਦਾ ਇਹਨੇ ਫੇਰ।
ਤੇ ਵੀਰੇ ਮੈਂ ਨਹੀਂ ਜੇ ਵੇਚ
ਤੇ ਤਾਂ ਰੋ ਰਹੀ ਆ ਵੀ ਮੇਰੀ ਮੇਰੀ ਭੈਣ ਨੂੰ ਵੇਚ ਵੱਟ ਦਿੱਤਾ ਫੇਰ। ਮਾਂ ਤੇਰੀ ਭੋਲੀ ਐ, ਮਾਂ ਨੂੰ ਕੁਝ ਪਤਾ ਨਹੀਂਗਾ।
ਅੱਜ ਕੱਲ ਬਈ
ਉਹ ਕਸ਼ਮੀਰ ਦੇ ਕਸ਼ਮੀਰ 'ਚ ਕੰਮ ਕਰਦਾ ਹੈ, ਤੈਨੂੰ ਪਤਾ ਵੀ?
ਹਾਂਜੀ, ਕਸ਼ਮੀਰ ਚ ਕਰਦੇ।
ਕਿੰਨੇ ਚਿਰ ਤੋਂ ਕਰਦਾ ਹੈ?
ਐ ਤਾਂ ਨਹੀਂ ਜੀ।
ਤੇ ਫੇਰ ਜੋ ਗੱਲ ਤੇ ਫਿਰ ਉਹੀ
ਐ ਤੈਨੂੰ ਪਤਾ ਨਹੀਂ। ਕਿੰਨੇ ਭੈਣ ਭਰਾ ਤੈਨੂੰ ਦੱਸਿਆ ਨੇ?
ਤਿੰਨ ਦੋ ਆ ਜੀ।
ਕੀ?
ਇੱਕ ਤਾਂ ਕਹਿੰਦਾ ਨਸ਼ਾ ਕਰਦਾ ਮੇਰਾ ਭਰਾ।
ਹਾਂ।
ਤੇ ਇੱਕ ਛੋਟਾ ਹੈ।
ਦੂਜਾ ਕੀ ਕਰਦਾ ਭਰਾ ਇਹਦਾ?
ਦੂਜਾ ਭਰਾ ਜੀ ਫੈਕਟਰੀ ਚ।
ਤੈਨੂੰ ਕੀ ਪਤਾ? ਆਹ ਇਹਦੇ ਨਾਲ ਬਰਾਬਰ ਖੜ ਗਿਆ, ਭਰਾ ਤਾਂ ਇਹਦੇ ਬਣ ਗਿਆ।
ਹੂੰ ਹੂੰ ਕੀ ਤੇਰੇ ਵਾਸਤੇ ਠੀਕ ਹੈ ਇਹ ਗੱਲ, ਕਿਸੇ ਦੇ ਘਰੇ ਰਹਿਣਾ ਇਦਾਂ ਆ ਕੇ ਤੈਨੂੰ ਡਰ ਨਹੀਂ ਨਾ ਵੀ ਜੇ ਮੈਨੂੰ ਪਤਾ ਲੱਗ ਗਿਆ ਵੀ ਮਹੱਲੇ ਵਾਲੇ ਕੁੱਟਣਗੇ?
ਆਹ ਫੋਟੋ ਤੈਨੂੰ ਦਿਖਾ ਦੀ ਹੋਵੇ ਨੇ।
ਇਹਨਾਂ ਦੀ ਮੰਮੀ ਉਹਨਾਂ ਨਾਲ ਗੱਲ ਹੋਈ, ਮੈਂ ਵੀ ਦੇਖੋ ਜੀ।
ਮੰਮੀ ਤਾਂ ਯਾਰ ਜਮੀ ਭੋਲੀ ਆ, ਮੰਮੀ ਨੂੰ ਤਾਂ ਕੁਛ ਨਹੀਂ ਪਤਾ, ਮੰਮੀ ਤਾਂ ਪਿੱਛੇ ਲਾ ਲਈ ਇਹਨਾਂ ਨੇ।
ਪਿੱਛੇ ਲਾ ਲਈ ਆ। ਹਾਂ, ਘਰ ਵਿਖਾ ਦੇ।
ਤੂੰ ਵੀਡੀਓ ਕਾਲ ਲਾ ਕਾ ਵੀਡੀਓ ਕਾਲ ਲਾ, ਦਿਖਾ ਤੇ ਭਾਪੇ ਨਾਲ ਗੱਲ ਕਰਾ।
ਕਰਾ ਤੇਰੇ ਡੈਡੀ ਨਾਲ ਗੱਲ ਕਰਾ, ਲੈ ਜਾ ਗੱਲ ਕਰਾ। ਹੁਣ ਬਾਈ ਆਪਾਂ ਵੀ ਧੀਆਂ ਭੈਣਾਂ ਵਾਲੇ ਹੈਗੇ।
ਹਾਂ, ਬਿਲਕੁਲ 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 ਸਹੀ ਹੈ ਗੱਲ।
ਬਈ ਜੇ ਕੋਈ ਬਈ ਮੇਰੇ ਤੇ ਗਲਤੀ ਹੈ ਨਾ ਤੇ ਬੇਸ਼ੱਕ ਦੀ ਛਿੱਤਰ ਲਾ ਕੇ ਮਾਰ।
ਨਹੀਂ ਨਹੀਂ ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਬਿਲਕੁਲ ਸਹੀ ਹੈ।
ਮੁੰਡੇ ਨੂੰ ਤਾਂ ਇੰਨਾ ਨੀ ਪਤਾ ਮੇਰੀ ਭੈਣ ਦੇ ਸਿਰ 'ਚ ਸੱਟ ਮਾਰਨੀ ਕਿ ਨਹੀਂ ਆਵੇ, ਮੇਰੇ ਤਾਂ ਏਡਾ ਮਾਰ ਗਿਆ।
ਅੱਛਾ, ਤੁਹਾਡੇ ਹਾਂ।
ਤੇ ਹੋਰ ਉਹਨਾਂ ਨੂੰ ਜਦੋਂ ਮੈਂ ਛਡਾਉਂਦੀ ਸੀਗੀ, ਹੁਣ ਉਹਨੂੰ ਵੀ ਅਗਲੇ ਨੂੰ ਗੁੱਸਾ ਆਇਆ ਬਾਈ ਲੈ ਕੇ।
ਚਲੋ, ਤੁਸੀਂ ਕਿਹੜੇ ਪਿੰਡ ਵਿਆਹੇ ਹੋਏ?
ਮੈਂ ਤਾਂ ਸੁਖਨੇ ਆ ਵੀਰੇ।
ਸੁਖਣੇ ਵਿਆਹੇ ਹੋ ਤੁਸੀਂ। ਜੀ ਜੀ ਜੀ। ਡਰ ਤਾਂ ਫਿਰ ਹੁੰਦਾ ਹੀ ਆ ਭੈਣ ਭਰਾਵਾਂ ਨੂੰ ਵੀ ਜੇ ਕਰਨ ਲੈ ਕੇ ਕੋਈ ਤੇ ਚਲਾ ਗਿਆ ਫਿਰ ਵੀ ਤੁਹਾਨੂੰ ਦਿੱਕਤ ਆਉਣੀ ਆ।
ਸਾਨੂੰ ਦਿੱਕਤ ਹੀ ਆ, ਫਿਰ ਇਹਨਾਂ ਦਾ ਕੌਣ ਜ਼ਿੰਮੇਵਾਰ ਕੋਈ ਹੈਗਾ ਬਈ ਇਹਨਾਂ ਦਾ? ਆ ਮੈਂ ਤੇ ਮੇਰੀ ਮਾਸੀ ਵਿਚਾਰੀਆਂ ਗੰਗਾ ਸਿੰਘ ਮੇਰੇ ਤਾਂ ਕੀਤਾ।
ਤੁਹਾਡੀ ਸਕੀ ਮਾਸੀ ਹੈ?
ਸਕੀ ਮਾਸੀ ਬਈ, ਮੇਰੇ ਪਾਪੇ ਦੇ ਮਾਸੀ ਦੀ ਨੂੰਹ।
ਹੂੰ
ਗੱਲ ਦੱਸਾਂ ਤੁਹਾਨੂੰ ਇੱਕ ਸਹੀ ਮੈਨੇ, ਦੱਸ। ਜਿਹੜਾ ਇਹਨਾਂ ਦੇ ਘਰ ਵਾਲਾ ਨਹੀਂ ਸੀਗਾ, ਜਦੋਂ ਅਸੀਂ ਜੀ ਅੰਦਰ ਜਦੋਂ ਮੈਂ ਜੀ ਅੰਦਰ ਪੈਸੇ, ਇਹਦੇ ਘਰ ਵਾਲਾ ਦੱਸਾਂ ਕੀ ਕਹਿੰਦਾ ਮੈਨੂੰ?
ਇੱਧਰ ਆਓ ਭੈਣੇ,
ਕਹਿੰਦਾ ਮੇਰੇ ਨਾਲ ਇਲੈਕਸ਼ਨਸ਼ਿਪ 'ਚ ਰਿਹਾ ਕਹਿੰਦਾ ਸੀ ਇਹਦੇ ਘਰ ਵਾਲਾ ਜੀ ਮੈਨੂੰ।
ਤੈਨੂੰ ਕਹਿੰਦਾ ਸੀ? ਨਹੀਂ ਨਹੀਂ, ਐ ਤਾਂ ਨਹੀਂ ਗੱਲ ਕਹਿ ਸਕਦੇ ਤੂੰ, ਐਡੀ ਐਡੀ ਦੁਸ਼ਮਣ ਦਾ ਨਾਲ ਆ। ਨਹੀਂ ਨਹੀਂ, ਐਡਾ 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 ਕੰਮ ਤਾਂ ਨਹੀਂ ਉਹ ਕਰ ਸਕਦਾ। ਨਹੀਂ ਨਹੀਂ ਨਹੀਂ, ਇਹ ਗੱਲ ਕਹਿੰਦੇ ਨੇ ਤੈਨੂੰ ਨਹੀਂ, ਇਹ ਗੱਲ ਸੋਚ ਸਮਝ ਕੇ ਕਹੀ ਦੀ। ਇਹ ਗੱਲ ਕਹਿੰਦੇ ਚੰਗਾ ਲੱਗਾ ਤੈਨੂੰ? ਤੇਰਾ ਜੀਜਾ ਤੇਰੇ ਪਿਓਾਂ ਵਰਗਾ।
ਇੰਨਾ ਇਹਨਾਂ ਨੂੰ ਸੌਦਾ ਪੱਤੇ ਸੱਟ
ਤੇ ਮਾਤਾ ਉਹ ਕਹਿ ਸਕਦਾ ਗੱਲ?
ਮੇਰੀ ਗੱਲ ਸੁਣ, ਐਡੀ ਤਾਂ ਇਹਦੇ ਵਰਗੀ ਤਾਂ ਉਹਦੀ ਧੀ ਆ। ਜਿਹੜੇ ਵੱਡੇ ਜੀਜੇ ਹੁੰਦੇ ਆ ਨਾ, ਉਹ ਮਾਂ ਪਿਓ ਵਰਗੇ ਹੁੰਦੇ ਆ। ਪਿਓ ਵਰਗਾ ਹੁੰਦਾ ਨਾ ਵੀਰੇ ਉਹ ਹੈ, ਉਹਨੇ ਆਪਦੀ ਧੀ ਸਮਝਿਆ। ਹੁਣ ਇਹ ਗਲਤ ਨਹੀਂ ਕਹਿੰਦੀ ਆ।
ਇਹਦਾ ਨਹੀਂ ਹੋਈ ਆ ਹੁਣ ਜਮਾ।
ਹਾਂ ਹਾਂ, ਇਹਨੂੰ ਪਤਾ ਨਹੀਂ, ਇਹਨੂੰ ਕਾਸੇ ਦਾ ਪਤਾ ਨਹੀਂ। ਹੁਣ ਐਡੀ ਗੱਲ ਨਹੀਂ ਬਾਈ ਕਹਿਣੀ ਚਾਹੀਦੀ। ਉਹ ਕਿੱਦੇ ਦਾ ਆਉਂਦਾ ਜਾਂਦਾ, ਇਹ ਤੋਂ ਪਹਿਲਾਂ ਤਾਂ ਇਹਨੂੰ ਕਿਹਾ ਨਹੀਂ ਹੋਣਾ ਇਹਨੂੰ, ਅੱਜ ਇਹ ਗੱਲ ਕਹਿੰਦੀ।
ਐਡੀ ਤਾਂ ਉਹਦੀ ਕੁੜੀ ਆ।
ਤੁਸੀਂ ਜਾਣਦੇ ਹੋ, ਤੁਸੀਂ ਉਹ ਵੀ ਇੱਥੋਂ ਦਾ ਜਵਾਈ ਆ, ਤੁਸੀਂ ਜਾਣਦੇ ਹੋ ਵੀ ਇਹੋ ਜਿਹਾ ਬੰਦਾ ਹੋਊਗਾ ਜਿਹੋ ਜਿਹੀ ਕੁੜੀ ਦੂਸਰਾ ਲਾ
ਉਹੀ ਤਾਂ ਗੱਲ ਹੈ ਜੀ, ਉਹੀ ਤਾਂ ਗੱਲ ਆ ਸਾਰੀ।
ਇਹ ਤਾਂ ਗੱਲ ਹੋਰ ਹੀ ਕੱਢ
ਨਹੀਂ ਨਹੀਂ, ਫਿਰ ਵੀ ਬੰਦਾ ਨਹੀਂ ਕਹਿ ਸਕਦਾ ਐਡੀ ਗੱਲ।
ਮੇਰੀ ਤਾਂ ਆਪਦੀ ਕੁੜੀ ਇਹਦੇ ਜਿੱਡੀ ਹੈਗੀ ਬਾਈ, ਉਹ ਹਫਤੇ ਪੜ੍ਹਦੀ ਹੈਗੀ, ਜਿਹਨੂੰ ਮਰਜ਼ੀ ਜਾ ਕੇ ਪੁੱਛ ਲੈ, ਆ ਮੱਲੇ ਵਾਲਾ ਵੀ ਜਿਹਨੂੰ ਮਰਜ਼ੀ ਪੁੱਛ ਲੈ।
ਉਹ ਲਿਆ ਗੱਲ ਕਰਾਓ, ਅੰਦਰ ਵੜ ਕੇ ਫੋਨ ਲੈ ਕੇ। ਉਹ ਫੋ- ਉਹ ਫੋਨ ਲੈ ਕੇ ਨਹੀਂ, ਉਹਨੇ ਗੱਲ ਨਾ ਕਰਾਈ ਹੁਣ ਫੋਨ ਤੇ। ਉਹ ਉਹ ਅੰਦਰ ਵੜ ਕੇ ਫੋਨ ਲੈ ਕੇ ਗੱਲ ਕਰਾ ਉਹਨੇ।
ਇਹਦੇ ਨੇ ਵੇਖੀ ਇਹਨੇ ਤੇ ਬਾਈ ਬਾਈ ਮੇਰੀ ਗੱਲ ਸੁਣੀ।
ਕਿਵੇਂ ਕਿਵੇਂ?
ਪਹਿਲਾਂ ਤਾਂ ਇਹਨੂੰ ਕਿਹਾ।
ਬਾਈ ਮੇਰੀ ਗੱਲ ਸੁਣੀ।
ਤੁਹਾਡੇ ਤੁਸੀਂ ਉਹਨੇ ਜਾਂਦੇ ਭਾਈ ਕਰਨ ਦੇ।
ਬਾਈ ਮੈਂ ਉਹਨੇ ਮੇਰੀ ਗੱਲ ਸੁਣ, ਆਹ ਸਾਡੇ ਪਿੰਡ ਦੀ ਆਹ ਕੁੜੀ ਉੱਥੋਂ ਦੀ, ਇਹਨੂੰ ਪੁੱਛ ਲੈ ਵੀ ਉਹ ਕਿਹੜੇ
ਤੁਹਾਡੇ ਪਿੰਡ ਦੀ ਆ ਕੁੜੀ?
ਹਾਂ, ਮੇਰਾ ਭਰਾ ਹੀ ਆ ਉਹ।
ਹਾਂ, ਵੀ ਜਿਵੇਂ ਕੁੜੀ ਨੇ ਉਹਦੇ ਦੂਸ਼ਣ ਲਾ
ਘਰਾਂ ਚੋਂ ਆ ਬਾਈ।
ਨਹੀਂ, ਮੈਂ ਤਾਂ ਨਿੱਕੀ ਜਿਹੀ ਸੀ, ਛੋਟੀ ਜਿਹੀ ਸੀ, ਉਹਨਾਂ 'ਚ ਹੀ ਪਲੀ ਆ ਮੈਂ ਤਾਂ। ਨਾਲੇ ਹੱਥ ਲਾਏ ਮੇਰੇ ਹੁੰਦੇ ਸੀ ਮੇਰੇ ਭਰਾ ਤਾਂ ਸਾਰੇ।
ਫੇਰ?
ਉਦੋਂ ਨਹੀਂ ਐ ਜੀ ਹੋਏ ਉਹ।
ਜੀ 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 ਜੀ।
ਡਾਕਟਰ ਸੀ ਨਾਲੇ ਉਹ।
ਨਹੀਂ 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 ਨਹੀਂ, ਐਡਾ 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 ਇਲਜ਼ਾਮ ਨਹੀਂ ਲਾਉਣਾ ਚਾਹੀਦਾ, ਗਲਤ ਗੱਲ ਆ, ਗਲਤ ਗੱਲ ਆ, ਗਲਤ।
ਉਹ ਤਾਂ ਮਾਸੀ ਦੀ ਕੁੜੀ ਏਡੀ ਵੱਡੀ ਆ ਕਿਤੇ ਭੈਣ ਤੋਂ ਬਿਨਾਂ।
ਹੂੰ।